ਫਰੀ ਬੈਠੀ ਐ, ਵਧੀਆ ਸਮਾਂ ਦੀ। ਕੱਲ ਤਾਂ ਮੈਂ ਕਹਿੰਦੇ ਇੱਥੇ ਬੈਠੀ ਨਾ ਪਈ ਸਨ, ਸੋ ਕੇ ਬਹਿ ਗਈ, ਮੈਨੂੰ ਕਿਹੜਾ ਪਤਾ ਸੀ ਅੰਦਰ ਡਾ ਦੂਗੀ। ਕੱਲ ਤਾਂ ਮੈਨੂੰ ਅੰਦਰ ਡਾਤਾ, ਅੱਜ ਤਾਂ ਮੈਂ ਡਰਦੀ ਇੱਥੇ ਹੀ ਬੈਠੀ ਆਂਗੀ, ਬਾਹਰ ਖੋਲ ਕੇ ਬੈਠੀ ਆਂਗੀ, ਮੈਨੂੰ ਕਿਤੇ ਡਾ ਨਾ ਦੇਵੇ, ਕੋਈ ਪਤਾ ਹੀ ਨਹੀਂ। ਇਧਰੋਂ ਆ ਜਾ, ਇੱਧਰ ਵੀ ਮੂੰਹ ਕਰ ਲੈਨੀ ਆ। ਅਜੇ ਤਾਂ ਬੈਠੀ ਆ ਉਧਰ, ਚੱਲ ਦੇਖਦੀ ਆ, ਕੀ ਪਤਾ ਇਹਦਾ ਮੈਂ ਇੱਧਰ ਮੂੰਹ ਕਰੀ ਬੈਠੀ ਆ, ਆ ਕੇ ਕਦੋਂ ਬਾਹਰ ਡਾਵੇ, ਬਾਹਰ ਹੀ ਹੋ ਜਾਣੀ ਮੈਂ ਝੱਟ ਗੇੜਾ ਗੂੜਾ ਦੇ ਲੂੰਗੀ। ਤਵਾਰੀ ਨਹੀਂ ਇਹਦੀ ਤਾਂ ਭਾਈ, ਮੈਨੂੰ ਤਾਂ ਹੁਣ ਡਰ ਲੱਗਦਾ ਹੈਗਾ। ਕਹਿੰਦੇ ਹੁੰਦੇ ਆ, ਕਹਿੰਦੇ ਜਦੋਂ ਮਾੜਾ ਜਿਹਾ ਕੋਈ ਹੋ ਜੇ ਫਿਰ ਉਸੇ ਗੱਲ ਤੋਂ ਡਰ ਲੱਗਣ ਲੱਗ ਜਾਂਦਾ। ਮੈਨੂੰ ਤਾਂ ਇਹ ਤੋਂ ਡਰ ਲੱਗਦਾ ਭਾਈ ਹੁਣ।
ਬੇਬੇ ਤੂੰ ਕਿੱਧਰ ਜਾਨੀ ਐ?
ਮੈਂ ਤਾਂ ਪੁੱਤ ਇੱਥੇ ਹੀ ਖੜਦੀ ਸੀਗੀ ਬਾਹਰ ਗਏ ਜੇ, ਪਹਿਲਾਂ ਇੱਥੇ ਬੈਠੀ ਸੀਗੀ।
ਤੂੰ ਜਦੋਂ ਬਾਹਰ ਕੇ ਕੋਈ ਬੈਠੀ ਚੌਕੀਦਾਰਾਂ ਵਾਂਗੂ, ਤੂੰ ਅੰਦਰ ਬਹਿ ਜਾ ਨਾ ਉੱਥੇ ਆਰਾਮ ਨਾਲ।
ਨਾ ਨਾ ਭਾਈ, ਅੰਦਰ ਨਹੀਂ ਮੈਂ ਬਹਿੰਦੀ, ਮੈਨੂੰ ਤਾਂ ਡਰ ਲੱਗਦਾ ਹੁਣ ਕੱਲ ਦਾ।
ਲੈ ਬੇਬੇ ਤੂੰ ਬਹਿ ਜਾ ਇੱਥੇ, ਤੈਨੂੰ ਡਰ ਕੀ ਤੋਂ ਲੱਗਦਾ ਹੈਗਾ?
ਵੇ ਭਾਈ, ਮੈਨੂੰ ਤਾਂ ਹਰਪ੍ਰੀਤ ਤੋਂ ਹੀ ਲੱਗਦਾ। ਕੱਲ ਮੈਨੂੰ ਅੰਦਰ ਡਾਤਾ ਸੀ, ਮੈਨੂੰ ਤਾਂ ਐਂ ਡਰ ਲੱਗਦਾ ਕਿ ਅੱਜ ਵੀ ਨਾ ਮੈਨੂੰ ਅੰਦਰ ਡਾ ਦੇ। ਅੱਜ ਮੈਂ ਗੇਟ ਨਾਲ ਤਖਤਾ ਲਾਇਆ, ਉਧਰ ਉਹ ਗੇਟ ਖੋਲੇਗਾ, ਹਾਂ ਬਾਹਰ ਖੁੱਲਾ ਪਿਆਗਾ, ਵੀ ਜੇ ਇਧਰੋਂ ਆਉਂਦੀ ਹੁੰਦੀ ਦਿਸ ਗਈ ਮੈਂ ਤਾਂ ਛੇ ਦਿਨ ਬਾਹਰ ਹੀ ਟੱਪ ਜੂ ਉਹਦੀ।
ਉਹ ਬੇਬੇ ਇਹਦੀ ਕੀ ਮਜਾਲ ਹੈ ਵੀ ਤੈਨੂੰ ਇਹ, ਤੂੰ ਤਾਂ ਮੈਂ ਘਰੇ ਨਹੀਂ ਸੀਗਾ, ਤੈਨੂੰ ਤਾਂ ਕੁੰਡਾ ਨਹੀਂ ਲਾਤਾ। ਨਾਲੇ ਹੁਣ ਅੱਜ ਮੈਂ ਸਾਰਾ ਦਿਨ ਘਰੇ ਹੀ ਰਹੂੰਗਾ, ਅੱਜ ਤੈਨੂੰ ਕੁੰਡਾ ਲਾ ਕੇ ਦਿਖਾਵੇ।
ਘਰੇ ਤਾਂ ਭਾਈ ਰਹੇਗਾ, ਕਈ ਵਾਰ ਕੋਈ ਕੰਮ ਹੀ ਤੈਨੂੰ ਇਹੋ ਜਿਹਾ ਪੈ ਜੇ ਬਾਹਰ ਵਗ ਜੇ ਤੂੰ ਕੁਦਰਤੀ, ਫਿਰ ਮੈਂ ਆਪਦੇ ਚਕੰਨੀ ਹੋ ਕੇ ਵੀ ਰਹਾਂ।
ਉਹ ਬੇਬੇ ਉਨੀ ਨੇ ਕੀ ਕਰੀ ਐ ਇਹਦੇ ਨਾਲ ਮੈਂ, ਜੇ ਤੈਨੂੰ ਇਹਨੇ ਅੰਦਰ ਕੁੰਡਾ ਲਾਇਆ ਸੀ, ਇਹ ਵੀ ਅੰਦਰ ਤਾੜ ਕੇ ਰੱਖੀ ਸੀ ਮੈਂ।
ਚਲ ਉਹ ਤਾਂ ਰੱਖੀ ਸੀ ਭਾਈ ਤੜਕੇ, ਕਹਿੰਦੇ ਕੋਈ ਗੱਲ ਨਹੀਂ, ਉਹਦਾ ਤਾਂ ਸਰਜੂਗਾ, ਅੰਦਰ ਤਾੜੀ ਬਹਿ ਜਾਂਦੀ ਹੈ। ਕਿਉਂ ਮੇਰਾ ਬੁੜਾ ਸਰੀਰ ਹੈ, ਮੈਨੂੰ ਤਾਂ ਗੋਲੀ ਗੱਟੇ ਬਿਨਾਂ ਸਰਦਾ ਨਹੀਂ, ਬਿੰਦ ਵੀ ਪਾਣੀ ਵੀ ਲੈਣ ਆਉਣਾ, ਉਹਨੇ ਤਾਂ ਅੰਦਰ ਡਾ ਕੇ ਬਹਾਤਾ। ਤੈਨੂੰ ਪਤਾ ਮੇਰੇ ਗੋਡਿਆਂ 'ਚ ਚੀਸਾਂ ਪੈਣ, ਗੋਲੀਆਂ ਵੀ ਨਹੀਂ ਲੈਤੀਆਂ ਗਈਆਂ ਮੈਥੋਂ ਕੱਲ।
ਬੇਬੇ ਮੈਂ ਇੱਕ ਗੱਲ ਤੇ ਹੈਰਾਨ ਆ, ਕੱਲ ਉਹ ਮੈਂ ਦੋ ਵਾਰੀ ਬਾਹਰ ਖੋਲਣ ਆਇਆ ਤੇ ਤੂੰ ਅੰਦਰੋਂ ਜਮੀ ਨਹੀਂ ਬੋਲੀ ਕਿ ਨੀਂਦ ਨੂੰ ਵਾਲੀਆਂ ਗੋਲੀਆਂ ਦੇਤੀਆਂ ਸੀ।
ਨੀਂਦ ਵਾਲੀਆਂ ਗੋਲੀਆਂ ਕਿਹੜੀਆਂ ਦੇਤੀਆਂ ਭਾਈ? ਜਦੋਂ ਕਹਿੰਦੇ ਮੈਨੂੰ ਡਰ ਲੱਗਿਆ, ਮੈਂ ਆਖਿਆ ਐ ਨਹੀਂ ਪਤਾ ਕਦੋਂ ਆ ਜਾ ਕਦੋਂ ਆ ਜਾ, ਜਦੋਂ ਬਾਹਰ ਖੋਲਿਆ ਪਿਆ ਸੀ, ਮੈਂ ਤਾਂ ਬੋਚ ਕੇ ਦੇਣੇ ਐਂ ਬਾਹਰ ਟੱਪ ਗਈ।
ਬੇਬੇ ਉਦੋਂ ਦਾ ਟੱਪੀ ਆ ਜਦੋਂ ਤੂੰ ਪਹਿਲਾਂ ਅੰਦਰ ਸੀ, ਫਿਰ ਕੋਈ ਬਾਰ ਬੂਰ ਤੂੰ ਖੜਕਾਈ ਨਹੀਂ ਕਿ ਮੈਂ ਜਨ ਆ ਟਾਈਮ ਵਾਲੇ ਆ ਗਿਆ ਸੀਗਾ ਮੈਂ ਤਾਂ।
ਟਾਈਮ ਨਾਲ ਤਾਂ ਆ ਗਿਆ ਸੀ, ਮੈਂ ਤਾਂ ਡਰਦੀ ਨਹੀਂ ਬੋਲੀ ਭਾਈ, ਮੈਨੂੰ ਹੁਣ ਤੇਰਾ ਕੀ ਪਤਾ ਵੀ ਤੂੰ ਘਰੇ ਆ ਗਿਆ।
ਅੱਛਾ ਤੂੰ
ਡਰਦੀ ਛਾਪੜੀ ਪਈ ਰਹੀ। ਜਦੋਂ ਮੈਨੂੰ ਮਾੜਾ ਜਿਹਾ ਪਤਾ ਲੱਗਿਆ ਮੁੰਡਾ ਘਰੇ ਆ ਗਿਆ, ਮੈਂ ਆਖਿਆ ਬੋਚ ਕੇ ਜੇ ਲੰਘ ਜਾ, ਫਿਰ ਮੈਂ ਬੋਚ ਕੇ ਜੇ ਟੱਪ ਗਈ ਭਾਈ।
ਬੇਬੇ ਤੈਨੂੰ ਪਤਾ ਨਹੀਂ ਲੱਗਿਆ ਕਮਲੀਏ, ਉਹ ਤੈਨੂੰ ਜਦੋਂ ਚਾਹ ਫੜਾਈ ਇਹਨੇ ਵਿੱਚ ਗੋਲੀਆਂ ਪਾਤੀਆਂ ਸੀ ਨੀਂਦ ਵਾਲੀਆਂ।
ਹੋ ਸਕਦਾ ਭਾਈ ਅੱਖ ਹੀ ਨਹੀਂ ਖੁੱਲੀ ਮੇਰੇ ਤਾਂ ਐਂ ਤਾਂ।
ਹਾਂ ਤੇਰੀ ਅੱਖ ਕਿੱਥੋਂ ਖੁੱਲੇ, ਨੀਂਦ ਵਾਲੀਆਂ ਗੋਲੀਆਂ ਦਿੱਤੀਆਂ ਸੀਗੀਆਂ।
ਹਾਂ, ਗੱਲ ਸਹੀ ਹੈ ਭਾਈ, ਮੈਨੂੰ ਤਾਂ ਕਹਿੰਦੇ ਭੁੱਖ ਤੇ ਦਾ ਮੈਨੂੰ ਕੋਈ ਨਹੀਂ ਪਤਾ ਲੱਗਿਆ। ਮੈਂ ਵੀ ਆਖਾਂ ਜੇ ਮੈਂ ਇੱਧਰ ਪਏ ਨੇ ਇੱਧਰ ਨੀਂਦ ਆ ਜਾਂਦੀ, ਜੇ ਮੈਂ ਇੱਧਰ ਪਏ ਨੇ ਇੱਧਰ ਨੀਂਦ ਆ ਜਾਂਦੀ, ਮੈਨੂੰ ਐ ਹੋ ਗਿਆ, ਮੈਨੂੰ ਸੋਚ ਨੀਂਦ ਆ ਗਈ, ਮੈਨੂੰ ਬਾਹਰ ਡਾਤਾ।
ਉਹ ਬੇਬੇ ਜਿਹੜੀ ਗੱਲ ਹੋ ਗਈ ਉਹ ਤਾਂ ਹੋ ਗਈ, ਉਹਦੇ ਨਾਲ ਮੈਂ ਉਨੀ ਨੇਕੀ ਕਰੀ ਵੀ ਐ, ਉਹਨੂੰ ਵੀ ਅੰਦਰ ਤਾੜਤਾ ਸੀਗਾ। ਅੱਜ ਮੈਂ ਸਾਰਾ ਦਿਨ ਘਰੇ ਰਹੂੰਗਾ, ਠੀਕ ਹੈ?
ਠੀਕ ਹੈ, ਠੀਕ ਹੈ ਪੁੱਤ,
ਹੁਣ ਨੀ ਤੈਨੂੰ ਅੰਦਰ ਕੁੰਡਾ ਲਾ ਸੇ, ਐਵੇਂ ਨਾ ਡਰੀ ਜਾਈਂ ਤੂੰ।
ਠੀਕ ਹੈ ਪੁੱਤ, ਠੀਕ ਹੈ।
ਹਾਂ ਉੱਥੇ ਅੰਦਰ ਆ ਜਾ ਆਰਾਮ ਨਾਲ ਬਹਿ ਜਾ।
ਨਾ ਉੱਥੇ ਨਹੀਂ ਮੈਂ ਜਾਂਦੀ ਪੁੱਤ,
ਉਹ ਲੈ ਬੇਬੇ ਤੂੰ ਕਿਉਂ ਡਰਦੀ ਐ? ਮੇਰੇ ਹੁੰਦੇ ਤੈਨੂੰ ਕਿਹਦਾ ਡਰ ਐ?
ਨਹੀਂ ਕੋਈ ਨਾ ਤੂੰ ਵਗ ਜਾ, ਮੈਂ ਬੈਠੀ ਆਂ ਇੱਥੇ, ਨਾਲੇ ਕੋਈ ਨਾ ਕੋਈ ਤੇਰੀ ਚਾਚੀ ਵਰਗੀ ਤਾਈ ਵਰਗੀ ਟੱਕਰ ਦੀ ਮੈਨੂੰ ਮੂੰਹ ਮੱਥੇ ਲੱਗਦੀ ਐ, ਉਧਰ ਨਹੀਂ ਮੈਂ ਜਾਂਦੀ। ਨਾਲੇ ਮੈਂ ਤਾਂ ਇੱਧਰ ਨਾ ਇੱਧਰਲੇ ਪਾਸੇ ਮੂੰਹ ਕਰਕੇ ਬੈਠੂ ਮੰਜੇ ਤੇ, ਮੈਂ ਇੱਧਰ ਵੀ ਨਹੀਂ ਬਹਿੰਦੀ।
ਉਹ ਨਾਲੇ ਬੇਬੇ ਮੇਰੀ ਗੱਲ ਸੁਣ ਲੈ, ਇੱਥੇ ਤੈਨੂੰ ਕੋਈ ਲੰਘਦਾ ਟੱਪਦਾ ਬੰਦਾ ਦੇਖਦਾ, ਅਗਲਾ ਕਹਿੰਦਾ ਕਿਉਂ ਇੱਥੇ ਬੁੜੀ ਬਾਹਰ ਰੱਖੀ ਐ, ਨੇ ਕਿਸੇ ਕੋਲੇ ਗੱਲ ਕਰੀ ਨਾ।
ਵੀ ਮੈਨੂੰ ਅੰਦਰ ਤਾੜਤਾ ਸੀ। ਲੋਕ ਤਾਂ ਗੱਲਾਂ ਭਾਲਦੇ ਫਿਰਦੇ ਨੇ, ਬਾਤ ਦਾ ਪਤੰਗੜ ਬਣਾ ਲੈਂਦੇ ਨੇ।
ਨਹੀਂ ਦੱਸਦੀ ਭਾਈ, ਕਿਉਂ ਡਰਦੇ ਹੋ ਤੁਸੀਂ? ਗੱਲ ਨਹੀਂ ਮੈਂ ਕਿਸੇ ਕਾ ਕਰਦੀ, ਪਰ ਮੈਂ ਹੁਣ ਉੱਥੇ ਹੈ ਚਾਹੇ ਨਾ ਹੈ, ਤੂੰ ਘਰੇ ਅੰਦਰ ਨਹੀਂ ਮੈਂ ਬੈਂਦੀ।
ਕੋਈ ਨਹੀਂ ਬੇਬੇ, ਤੂੰ ਕਿਤੇ ਮਰਜ਼ੀ ਬਹਿ ਜਾ, ਅੱਜ ਮੈਂ ਸਾਰਾ ਦਿਨ ਘਰੇ ਆਉਂਦਾ ਨਾ, ਮੈਂ ਜਾ ਕੇ ਗੱਲ ਕਰ ਦਾਂਗਾ।
ਕਰ ਲੈ ਭਾਈ ਗੱਲ।
ਰੋਟੀ ਖਾ ਲਈ ਸੀਗੀ?
ਹਾਂ, ਰੋਟੀ ਤਾਂ ਮੈਂ ਖਾ ਲਈ।
ਤੂੰ ਐਵੇਂ ਨਾ ਡਰੀ ਜਾ, ਤੇਰੇ ਤਾਂ ਅੰਦਰ ਮਨ ਦਾ ਡਰ ਪੈ ਗਿਆ, ਤੂੰ ਕਿਤੇ ਐਵੇਂ ਨਾ ਆਪਦਾ ਦਿਮਾਗ ਲਾ ਲਈ ਕਿਤੇ।
ਨਹੀਂ ਨਹੀਂ ਭਾਈ, ਕਹਿੰਦੇ ਕਾਹਨੂੰ ਦਿਮਾਗ ਹਲਾਉਣੀ ਆ। ਲੈ ਮੁੰਡੇ ਨੇ ਤਾਂ ਕਹਿਤਾ ਉੱਥੇ ਬਹਿ ਜਾ, ਤੂੰ ਦਸ ਮਿੰਟ ਕਿਸੇ ਦਾ ਫੋਨ ਆ ਗਿਆ, ਤੂੰ ਕਿਸੇ ਪਾਸੇ ਕੰਮ ਵਗ ਗਿਆ, ਮੈਨੂੰ ਐ ਨਹੀਂ ਪਤਾ ਹੋ ਉਸੇ ਕਮਰੇ 'ਚ ਹੀ ਅੰਦਰ ਡਾ ਦੇ। ਮੈਨੂੰ ਤਾਂ ਭਾਈ ਡਰ ਲੱਗਦਾ। ਕਹਿੰਦੇ ਇੱਥੇ, ਕਹਿੰਦੇ ਹੁਣ ਮੈਂ ਆਪਦਾ ਬੈਠੀ ਆਂਗੀ, ਜੇ ਮੇਰੇ ਬੰਨੇ ਆਉਂਦੀ ਜਾਂਦੀ ਤਾਂ ਮੈਨੂੰ ਪਤਾ ਲੱਗੂ ਵੀ ਆਉਂਦੀ ਐ, ਮੇਰੇ ਮਨ ਚ ਐ ਰਹੂਗਾ ਮੈਨੂੰ ਨਾ ਅੰਦਰ ਡਾ ਦੇ, ਮੈਂ ਟੱਪ ਤਾਂ ਜਾਊਂਗੀ ਬਾਹਰ। ਤਾਂਹੀਓ ਮੈਂ ਤਖਤੇ ਨਾਲ ਮੰਜਾ ਲਾਇਆਗਾ ਵੀ ਸ਼ਹੀਦਾਂ ਡਾ ਤਾਂ ਨਹੀਂ ਲਊਗੀ। ਕੋਈ ਗੱਲ ਨਹੀਂ, ਬੈਠੀ ਆ ਤਾਂ ਬੈਠੀ ਸਹੀ। ਹੁਣ ਮੈਂ ਇੱਧਰ ਮੂੰਹ ਕਰਕੇ ਬੈਠੀ ਆਂ। ਮੈਂ ਵੀ ਕਾਮਲਿਆਂ ਵਾਂਗੂ ਇੱਧਰ ਮੂੰਹ ਕਰਕੇ ਬਹਿ ਗਈ ਸੀ, ਕੀ ਪਤਾ ਕਿਹੜੇ ਵੇਲੇ ਆ ਕੇ ਕਹਿੰਦੇ ਮੇਰੇ ਧੌਣ ਫੜ ਕੇ ਅੰਦਰ ਕਰਦੇ। ਹੁਣ ਮੈਂ ਇੱਥੇ ਬੈਠੀ ਆਂ, ਚੱਲ ਗਿਆ ਮੁੰਡਾ, ਪਤਾ ਲੱਗੂਗਾ। ਕਹਿੰਦੇ ਉਹ ਪਤਾ ਨੀ ਕੀ ਬੋਲੀ ਜਾਂਦਾ ਮੁੰਡਾ, ਕਹਿੰਦਾ ਹੋਊ ਕੁਛ ਨਾ ਕੁਛ।
ਉਹ ਮੇਰੀ ਗੱਲ ਸੁਣ ਲੈ ਤੂੰ।
ਕੀ ਕਹਿਣਾ? ਬੋਲ।
ਉਹ ਬੇਬੇ ਡਰੀ ਬੈਠੀ ਐ, ਕਹਿੰਦੀ ਭਾਈ ਦੇਖ ਲੈ ਤੂੰ ਘਰੇ ਰਹੀਂ ਤੇ ਮੈਨੂੰ ਤਾਂ ਕਦੇ ਨਾ ਅੰਦਰ ਬੈਠ ਕੇ ਤੇ ਕੁੰਡਾ ਹੀ ਨਾ ਲਾ ਦੇ। ਉਹ ਮੈਨੂੰ ਤਾਂ ਲੱਗਦਾ ਮੇਰੀ ਮਾਂ ਦੇ ਨਾ ਕਦੇ ਮਨ ਤੇ ਹੋਰ ਹੀ ਨਾ ਕੋਈ ਬੋਝ ਬਣ ਜੇ, ਕਿਤੇ ਉਹਦਾ ਦਿਮਾਗ ਹੀ ਨਾ ਹੱਲ ਜੇ ਵਿਚਾਰੀ ਦਾ।
ਉਹ ਐਵੇਂ ਡਰੀ ਜਾਂਦੀ ਹੈ ਬੇਬੇ ਐ। ਹੁਣ ਮੈਂ ਰੋਜ਼ ਪਾਗਲ ਤਾਂ ਨਹੀਂ ਬੇਬੇ ਨੂੰ ਰੋਜ਼ ਡਾਉਂਗੀ, ਅੱਗੇ ਕਿਹੜਾ ਮੈਂ ਡਾ ਕੇ ਰੱਖਦੀ ਸੀ। ਉਹ ਤਾਂ ਮੈਂ ਜਦੋਂ ਹੱਟੀ ਨਾਲ ਲੜਨੋਂ ਤਾਂ ਡਾਤੀ।
ਮੇਰੀ ਗੱਲ ਸੁਣ ਲੈ।
ਹਾਂ।
ਨਾਲੇ ਤੂੰ ਨੀਂਦ ਵਾਲੀਆਂ ਗੋਲੀਆਂ ਪਾਈਆਂ ਸੀ ਕੱਲ ਬੇਬੇ ਨੂੰ, ਕਹਿੰਦੀ ਵਿਚਾਰੀ ਮੈਂ ਜਦੋਂ ਇੱਧਰ ਪੈ ਜਾ ਇੱਧਰ ਵੀ ਨੀਂਦ ਆ ਜੇ, ਇੱਧਰ ਵੀ ਨੀਂਦ ਆ ਜੇ। ਉਹ ਤਾਂ ਹਜੇ ਵੀ ਨੀਂਦ ਵਾਲੀਆਂ ਗੋਲੀਆਂ ਦਾ ਨਸ਼ਾ ਹੋਇਆ ਪਿਆ ਵਿਚਾਰੀ ਨੂੰ।
ਉਹ ਫਿਰ ਕਰਾਂ ਕੀ, ਅੱਕ ਕੇ ਪਾਈਆਂ ਸੀ, ਲੜਨੋਂ ਨਹੀਂ ਛੱਡਦੀ। ਆ ਬਾਹਰ ਕੇ ਮਿਸਤਰੀ ਲੱਗੇ ਪਏ, ਮਿਸਤਰੀ ਬਾਰੀ ਬਾਰੀ ਤਾਂ ਉਹ ਦੇਖਦੇ ਸੀ ਵੀ ਬੋਲੀ ਕੌਣ ਜਾਂਦਾ ਹੈ।
ਅੱ-
ਮੈਂ ਤਾਂ ਕਿਨੇ ਗੋਲੀਆਂ ਪਾਤੀਆਂ, ਮੈਂ ਗੋਲੀਆਂ ਪਾ ਦੇਣੇ, ਬੇਬੇ ਦੋ ਘੰਟੇ ਸੌਂ ਜੂਗੀ ਤੇ ਸੌਂ ਕੇ ਸੈੱਟ ਹੋ ਜੂਗੀ। ਉਹ ਬੇਬੇ ਐ ਜੇ ਤੂੰ
ਉਹ ਆਪ ਨੂੰ ਦਵਾਈ ਨਹੀਂ ਤੂੰ ਲੈ ਸਕਦੀ, ਖੰਗੀ ਜਾਨੀ ਹੈਗੀ।
ਖੰਘ ਤਾਂ ਫਿਰ ਹੁਣ ਹੋਈ ਜਾਂਦੀ ਹੈ ਬੰਦੇ ਨੂੰ, ਮਾੜੇ ਮੋਟੇ ਨਾ ਹੋ ਗਿਆ। ਲੱਡੂ ਜੇ ਪਏ ਸੀ, ਮੈਂ ਉਹ ਖਾ ਲਏ। ਮੈਂ ਉਹਨਾਂ ਨਾਲ ਹਾਂ, ਤੇ ਮੈਂ ਕੀ ਆ, ਮੈਂ ਹੀ ਦੱਸਦੀ ਸੀ ਤੈਨੂੰ ਵੀ ਫਿਰ ਮਿਸਤਰੀ ਹੋਈ ਗੱਲ, ਇਹ ਉੱਤੋਂ ਦੀ ਕੰਧਾਂ ਉੱਤੋਂ ਦੀ ਤਾਂ ਅੱਡੀਆਂ ਚੱਕ ਚੱਕ ਦੇਖੀ ਜਾਂਦੀ ਸੀ ਪੈੜਾਂ ਤੇ ਖੜੇ ਵੀ ਕਾਹਤੋਂ ਲੜਦੀਆਂ ਬੁੜੀਆਂ।
ਆਹੋ, ਲੱਡੂ ਖਾ ਲਿਆ ਕਰ।
ਮੈਂ ਤਾਂ ਗੋਲੀਆਂ ਪਾਈਆਂ ਸੀ, ਕੋਈ ਮੈਂ ਰੋਜ਼ ਗੋਲੀਆਂ ਨਹੀਂ ਪਾਉਂਦੀ ਬੇਬੇ ਨੂੰ। ਨਹੀਂ ਜੇ ਬੇਬੇ ਨੂੰ ਨੀਂਦ ਚੜੀ ਪਈ ਬੇਬੇ ਸੌਂ ਜੇ। ਬੇਬੇ ਡਰਦੀ ਕਿਉਂ, ਉਹਦੇ ਮੂੰਹ ਕਰੀ ਬੈਠੀ ਐ। ਲੈ ਤੇਰੇ ਕੋਲ ਕੀ ਕਹਿੰਦੀ ਸੀ?
ਉਹ ਮੇਰੀ ਗੱਲ ਸੁਣ ਲੈ।
ਹਾਂ।
ਤੂੰ ਤਾਂ ਹੁਣ ਮੈਨੂੰ ਕਿਹੜੀ ਗੱਲ ਦੱਸੀ ਆ ਵੀ ਬੇਬੇ ਬੋਲਦੀ ਸੀ ਉੱਤੇ ਆ ਮਿਸਤਰੀ। ਉਹ ਤੂੰ ਗੱਲ ਤਾਂ ਮੇਰੇ ਹਿਸਾਬ ਨਾਲ ਠੀਕ ਹੀ ਕੀਤੀ ਸੀ ਵੀ ਦੇਖ ਲੈ, ਇਹ ਤੈਨੂੰ ਪਤਾ ਹੀ ਹੈ ਸਾਰੇ ਪਿੰਡ 'ਚ ਜਾਂਦੇ ਨੇ ਲੈ ਇਹਦਾ ਮਿਸਤਰੀ, ਪਤਾ ਨਹੀਂ ਕਿਹਦੇ ਕਿਹਦੇ ਕੋਲੇ ਜਾ ਕੇ ਦੱਸਦੇ।
ਹੂੰ।
ਮੈਂ ਬੇਬੇ ਨੂੰ ਹੁਣ ਵੀ ਕਿਹਾ ਸੀ ਵੀ ਜਿਹੜੀ ਗੱਲ ਹੋ ਗਈ ਕਿਸੇ ਕੋਲੇ ਦੱਸੀ ਨਾ। ਉਹ ਹੁਣ ਬੈਠੀ ਹੈ, ਪਤਾ ਨਹੀਂ ਲੰਘਦੇ ਟੱਪਦੇ ਕੋਲੇ ਕਿਹਦੇ ਕੋਲੇ ਕਮਲ ਥੱਪੂਗੀ। ਉਹ ਨਾਲੇ ਮੇਰੀ ਗੱਲ ਸੁਣ ਲੈ, ਤੂੰ ਨੀਂਦ ਵਾਲੀਆਂ ਗੋਲੀਆਂ ਤਾਂ ਦੇਤੀਆਂ ਸੀ ਉਹਨੂੰ, ਉਹ ਜਿਹੜਾ ਤੂੰ ਕੁੰਡਾ ਲਾਉਣ ਵਾਲੀ ਗੱਲ ਚੰਗੀ ਨਹੀਂ ਕੀਤੀ।
ਉਹ ਕੁੰਡਾ ਤਾਂ ਫਿਰ ਮੈਂ ਲਾਇਆ ਸੀ, ਮੈਂ ਕਿਹਾ ਕਿਸੇ ਦੇ ਊਂ ਨਾ ਜਾ ਵੜੇ, ਜਾਣ ਕੇ ਉਹੀ ਕਿਸੇ ਨੂੰ ਸੱਦ ਲਿਆ ਵੀ ਮੇਰੇ ਨਾਲ ਲੜੀ ਜਾਂਦੀ ਹਰਪ੍ਰੀਤ, ਤੂੰ ਘਰੇ ਨਹੀਂ ਸੀਗਾ, ਮੈਂ ਤਾਂ ਤਾਂ ਡਾਇਆ ਸੀ, ਮੈਂ ਹੋਰ ਕੋਈ ਰੋਜੀ ਬਾਤ ਡਾ ਕੇ ਰੱਖਦੀ ਆ।
ਉਹ ਰੋਜ਼ ਤਾਂ ਨਹੀਂ।
ਨਾਲੇ ਐ ਨਾ ਕਰੇ, ਜੇ ਬੇਬੇ ਇੰਨੀ ਔਖੀ ਹੋ ਰਹੀ ਹੈ ਮੇਰੇ ਤੇ, ਮੈਂ ਚਾਰ ਦਿਨਾਂ ਦੇ ਪਿੰਡ ਲਾਏ ਆਉਣੀ ਨੇ, ਛੁੱਟੀਆਂ ਕੱਟੇ ਆਉਣੀ ਆ, ਮੈਂ ਜਵਾਕਾਂ ਨੂੰ ਲੈ ਜਾਣੀ ਆ।
ਉਹ ਲੈ, ਉਹਦਾ ਤਾਂ ਵਿਚਾਰੀ ਦਾ ਦਿਮਾਗ ਹੱਲਿਆ ਪਿਆ, ਉਹਨੂੰ ਡਿਪਰੈਸ਼ਨ ਹੋਈ ਪਈ, ਕਿੱਥੋਂ ਉਹ ਰੋਟੀਆਂ ਪਕਾਊ, ਕਿੱਥੋਂ ਮਾਲ ਪਸ਼ੂ ਸਾਂਭੂਗੀ। ਉਹ ਮੇਰੀ ਗੱਲ ਸੁਣ ਲੈ, ਉਹ ਤਾਂ ਹੁਣ ਮੈਨੂੰ ਐਂ ਕਹਿੰਦੀ ਐ, ਪੁੱਤ ਸਾਰਾ ਦਿਨ ਘਰ ਹੀ ਰਹੀਂ ਤੂੰ, ਕਿਸੇ ਪਾਸੇ ਜਾਈ ਨਾ। ਉਹ ਲੈ, ਕਿਸੇ ਪਾਸੇ ਮਾੜਾ ਮੋਟਾ ਜਾਣਾ ਵੀ ਪੈਂਦਾ ਹੈ। ਮੈਂ ਤੈਨੂੰ ਹੁਣ ਸਮਝਾਉਣਾ ਵੀ ਬੇਬੇ ਨੂੰ ਕੁਛ ਕਹੀ ਨਾ, ਜਿਹੜੀ ਗੱਲ ਹੋ ਗਈ ਤੂੰ ਬੇਬੇ ਨਾਲ ਕਰੀ ਸੀਗੀ, ਮੈਂ ਤੈਨੂੰ ਕੁੰਡਾ ਲਾਤਾ ਅੰਦਰ, ਉਹਦਾ ਗੱਲ ਹੋਈ ਨਿਬੜੀ, ਨਾਲੇ ਇਹਨਾਂ ਗੱਲਾਂ ਨੂੰ ਵਧਾਉਣਾ ਨਹੀਂ ਚਾਹੀਦਾ।
ਦੇਖ ਐਂ ਕਰੇ, ਬੇਬੇ ਕੋਲੇ ਆ ਜੂਗੀ ਭੈਣ, ਤੂੰ ਜਾ ਕੇ ਭੈਣ ਨੂੰ ਲਿਆ, ਛੁੱਟੀਆਂ ਮਿਲ ਗਈਆਂ, ਮੈਂ ਆਪਦੇ ਪੇਕੀ ਜਾਣੀ ਨੇ, ਬੇਬੇ ਖੁਸ਼ ਨੇ ਮੈਂ ਖੁਸ਼।
ਉਹ ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦਾ, ਮੈਂ ਬਸ ਤੈਨੂੰ ਤਾਂ ਪੇਕਿਆਂ ਦਾ ਨਾ ਬਹਾਨਾ ਹੋਇਆ ਪਿਆ, ਆਪਦੇ ਪੇਕੀ ਵਗ ਜਾ, ਆਪਦੇ ਪੇਕੀ ਵਗ ਜਾ।
ਦੋਨੇ। ਹਾਂ, ਬਹਾਨੇ ਹੀ ਆ ਫਿਰ ਮੈਨੂੰ ਤਾਂ। ਲੈ ਪੇਕਿਆਂ ਦਾ ਤਾਂ ਹੁੰਦੀ ਹੈ, ਹਰੇਕ ਨੂੰ ਹੁੰਦਾ, ਤੇਰੀ ਭੈਣ ਨੂੰ ਕਿਹੜਾ ਹੈ ਨਹੀਂ? ਜੇ ਤੂੰ ਭੈਣ ਕੋਲੇ ਕੱਲ ਜਾ ਕੇ ਆਏਂਗਾ, ਐ ਕਰ ਅੱਜ ਮੋਟਰਸਾਈਕਲ ਚੱਕ, ਭੈਣ ਨੂੰ ਭੱਜ ਕੇ ਚੜਾ ਲੈ ਲੈ, ਭੈਣ ਚਾਰ ਦਿਨ ਲਾ ਜੂਗੀ ਤੇ ਨਾਲੇ ਮੈਂ ਆਪਦੇ ਪੇਕੀ ਲੈ ਆਉਂਗੀ। ਨਹੀਂ ਬੇਬੇ ਸੌਖੀ ਹੋ ਜੂ, ਕੁੜੀ ਆ ਗਈ ਕੋਲੇ, ਬੇਬੇ ਆਪੇ ਸੈੱਟ ਹੋ ਜੂਗੀ।
ਉਹ ਕੋਈ ਨਹੀਂ, ਕਦੇ ਭੈਣ ਨੂੰ ਲਿਆਵਾਂਗੇ, ਕਦੇ ਫੇਰ ਲਿਆਵਾਂਗੇ, ਹੁਣ ਕੰਮ ਧੰਦਾ ਮੈਨੂੰ ਖੇਤ, ਉਹ ਮੈਨੂੰ ਕੰਮ ਕਰ ਲੈਣ ਦੇ ਇੱਕ ਦੋ ਪੈਸਿਆਂ ਦਾ।
ਮੈਨੂੰ ਪਤਾ ਹੀ ਹੈ ਤੇਰੀ ਭੈਣ ਜਾਣ ਕੇ ਨਹੀਂ ਆਉਂਦੀ, ਉਹਨੂੰ ਐ ਵੀ ਐਤਕੀ ਮੈਂ ਛੁੱਟੀਆਂ 'ਚ ਬਾਗੀ ਤਾਂ ਹੋ ਜਾਊਗੀ। ਮੇਰੀ ਵੀ ਜਿੱਦ ਹੈ, ਜਦੋਂ ਸਾਡੀ ਕੁੜੀ ਆ ਗਈ ਨਾ, ਆਵੇ ਸਹੀ ਛੁੱਟੀਆਂ 'ਚ, ਮੈਂ ਵੀ ਉਹਦੀ ਜਾਊਂਗੀ।
ਉਹ ਮੇਰੀ ਗੱਲ ਸੁਣ ਲੈ, ਜਿੰਨਾ ਤੂੰ ਮਾੜਾ ਕਹੀ ਜਾਂਦੀ ਐ, ਐਨੀ ਭੈਣ ਮੇਰੀ ਮਾੜੀ ਨਹੀਂ ਹੈਗੀ ਜਿਹੜੀਆਂ ਤੂੰ ਗੱਲਾਂ ਕਰਦੀ ਐ।
ਹਾਂ, ਮਾਮਾ ਧੀਆਂ ਇੱਕੋ ਜਿਹੀਆਂ ਦੋਨੇ, ਦੋਨਾਂ ਮਾਮਾ ਧੀਆਂ ਚ ਬਹਿਰ ਤਾਂ ਇੱਕ ਹੈ, ਦੋਨੇ ਅੱਡ ਨਹੀਂ ਹੈਗੀਆਂ।
ਉਹ ਮੇਰੀ ਗੱਲ ਸੁਣ ਲੈ, ਉਹ
ਹਾਂ, ਜੇ ਅੱਡ ਹੁੰਦੀਆਂ ਨਾ ਤਾਂ ਤੈਨੂੰ ਫੋਨ ਕਰਕੇ ਸਾਦੀ ਨਹੀਂ ਸੀ ਕੁੜੀ।
ਉਹ ਦੋ ਰੋਟੀਆਂ ਫੜਾ ਜਾ, ਮੈਂ ਖੇਤ ਵਗ ਜਾ।
ਆ ਜਾ ਖਾ ਲੈ ਰਸੋਈ ਜੀ।
ਨਾਲੇ ਮੇਰੀ ਗੱਲ ਸੁਣ ਲੈ, ਮੈਂ ਮਾੜਾ ਜਿਹਾ ਖੇਤ ਗੇੜਾ ਮਾਰ ਕੇ ਆਉਂਗਾ ਰੋਟੀਆਂ ਖਾ ਕੇ, ਤੇ ਬੇਬੇ ਨੂੰ ਕੁਛ ਕਹੀ ਨਾ, ਵਿਚਾਰੀ ਡਰੀ ਬੈਠੀ ਆ ਉਹ।
ਉਹ ਮੈਂ ਬੇਬੇ ਨੂੰ ਕੀ ਕਹਿਣਾ ਹੈ, ਦੇਖੋ ਮੇਰੇ ਤਾਂ ਪਰਸ ਤਿਆਰ ਪਿਆ, ਤਿਆਰ ਮੈਂ ਹੋਈ ਬੈਠੀ ਆ, ਮੈਂ ਤਾਂ ਆਪਦੀ ਸਹੇਲੀ ਨਾਲ ਨਾ ਮਾਨਸਾ ਜਾ ਕੇ ਆਉਣੀ ਆ ਤੇ ਬੇਬੇ ਘਰ ਸਾਂਭ ਲੈ।
ਉਹ ਲੈ ਕੱਲੀ ਹੁਣ ਮੈਂ ਉਧਰੋਂ ਖੇਤ ਜਾਣ ਦੀ ਤਿਆਰੀ ਕਰਦਾ, ਤੂੰ ਵੀ ਉਹਨੂੰ ਛੱਡ ਕੇ ਜਾਨੀ ਐ, ਤੂੰ ਨਾ ਛੱਡ ਕੇ ਜਾਈਂ।
ਫੇਰ ਕੀ ਹੁੰਦਾ ਜੇ ਮੈਂ ਛੱਡ ਕੇ ਜਾਂਦੀ ਆ? ਕੁਛ ਨਹੀਂ ਹੋਣ ਲੱਗਿਆ ਉਹਨੂੰ, ਮੈਨੂੰ ਜਾ ਆਉਣ ਦੇ, ਅਸੀਂ ਤਾਂ ਦੋ ਘੰਟੇ ਚ ਮੁੜ ਕੇ ਆ ਜਾਂਦੀਆਂ। ਸੇਲ ਲੱਗੀ ਪਈ ਛੂਟਾਂ ਦੀ, ਛੂਟ ਨਹੀਂ ਆਉਣੇ ਗਰਮੀ ਵਾਲੇ।
ਅੱਛਾ ਚੱਲਦਾ ਛੂਟਾਂ ਦੀ ਹੋਈ ਪਈ ਆ, ਉਹ ਫਿਰ ਮੈਂ ਖੇਤ ਦਾ ਕੰਮ ਨਾ ਕਰਾਂ, ਛੂਟ ਲੈਣ ਵਗ ਜਾਈਏ ਪਹਿਲਾਂ ਆਪਾਂ।
ਆਹੋ, ਫਿਰ ਤੂੰ ਵਗ ਚੱਲ, ਜੇ ਉਹਦੇ ਨਾਲ ਨਹੀਂ ਜਾਣ ਦੇਣਾ, ਜਦੋਂ ਹੁਣ ਤਾਂ ਉਹ ਜਾਂਦੀ ਹੈਗੀ, ਮੇਰਾ ਕਿਰਾਇਆ ਲੱਗੂਗਾ, ਮੈਂ ਨਾਲ ਜਾ ਕੇ ਮੁੜ ਆਉਂਗੀ ਨਾ। ਫਿਰ ਬੇਬੇ ਜਾਂਦੀ ਹੈ, ਬੇਬੇ ਦਾ ਹੁਣ ਦਿਮਾਗ ਟੈਨਸ਼ਨ ਹੋਈ ਪਈ ਹੈ ਬੇਬੇ ਦੇ ਦਿਮਾਗੀ ਤੇ, ਜੇ ਮੈਂ ਨਾਲ ਲੈ ਗਈ ਉੱਥੇ ਨਹੀਂ ਪਤਾ ਕਿੱਧਰਲੇ ਪਾਸੇ ਚੜ ਜੇ।
ਤੂੰ ਮੈਨੂੰ ਰੋਟੀਆਂ ਫੜਾ ਦੋ।
ਰੋਟੀਆਂ ਫੜਾ ਦੇਣੇ, ਮੈਂ ਤਾਂ ਜਾ ਕੇ ਆਊਂ, ਮੈਂ ਤੈਨੂੰ ਦੱਸਾਂ। ਚੱਲ ਖਾ ਰੋਟੀ। ਬੇਬੇ ਨਾਲ ਗੱਲ ਕਰਦੀ ਆ, ਬੇਬੇ ਨੂੰ ਕਹਿੰਦੀ ਆ ਬੇਬੇ ਘਰ ਦੀ ਰਾਖੀ ਰੱਖੀ, ਅਸੀਂ ਦੋ ਘੰਟੇ ਚ ਗਈਆਂ ਤੇ ਆਈਆਂ, ਸੇਲ ਲੱਗੀ ਪਈ ਆ, ਪੰਜ ਚਾਰ ਸ਼ੂਟ ਲਿਆਵਾਂ ਗਰਮੀ ਵਾਲੇ। ਬੇਬੇ ਨੂੰ ਕਹਿੰਦੇ ਨੀ ਇੱਕ ਤੈਨੂੰ ਵੀ ਲਿਆ ਦੂੰਗੀ, ਲਾਲਚ ਜਿਹਾ ਦੇ ਦੇਣੀ ਕੀ ਇਹ ਬੁੜੀ ਲਾਲਚ ਚਾਈ ਕਹਿ ਦੇ। ਬੇਬੇ ਉੱਠ ਕਾਹਤੋਂ ਖੜੀ?
ਨਾ ਭਾਈ, ਮੈਨੂੰ ਬਾਹਰ ਡਾ ਦੇਂਗੀ ਕਾਹਤੋਂ?
ਉਹ ਨਹੀਂ ਜਾਂਦੀ ਬੇਬੇ ਬਾਹਰ, ਮੈਂ ਤਾਂ ਤੈਨੂੰ
ਤੂੰ ਤਾਂ ਮੇਰੇ ਕੋਲੇ ਕੋਲੇ ਆਈ ਜਾਂਦੀ ਆ ਭਾਈ, ਕਹਿੰਦੀ ਇੱਥੇ ਫੇਰ ਕੱਲ ਵਾਂਗੂ ਬਾਹਰ ਡਾ ਦੇਂਗੀ, ਤੇਰਾ ਕੀ ਪਤਾ ਭਾਈ, ਮੈਨੂੰ ਤਾਂ ਡਰ ਲੱਗਦਾ ਤੇਥੋਂ।
ਬੇਬੇ ਮੈਂ ਬਾਹਰ ਨਹੀਂ ਜਾਂਦੀ, ਮੈਂ ਤਾਂ ਤੈਨੂੰ ਐ ਪੁੱਛਦੀ ਆ ਵੀ ਮੈਂ ਮਾਨਸਾ ਜਾ ਕੇ ਆਉਣੀ ਆ, ਜੇ ਤੇ ਕੱਪੜੇ ਮੰਗਾਉਣੇ ਮੈਂ ਤੈਨੂੰ ਵੀ ਲਿਆ ਦਿੰਦੀ, ਸੇਲ ਲੱਗੀ ਪਈ ਐ, ਨਹੀਂ ਮੈਂ ਆਪਦੇ ਲਿਆਉਣਾ, ਮੈਂ ਤੈਨੂੰ ਲਿਆ ਦੂੰ ਦੋ ਸੂਟ।
ਨਾ ਨਾ, ਮੈਨੂੰ ਤਾਂ ਲੀੜਾਂ ਦੀ ਲੋੜ ਨਹੀਂ ਭਾਈ, ਆਪਦਾ ਘਰੇ ਰਹਿ।
ਬੇਬੇ ਬਣ ਕੇ ਬਹਿ ਜਾ।
ਨਾ ਨਾ, ਮੈਂ ਨਹੀਂ ਬਹਿੰਦੀ ਭਾਈ, ਕਹਿੰਦਾ ਮੈਂ ਤਾਂ ਖੜੀ ਆ, ਤੂੰ ਬਹਿ ਜਾ, ਮੈਂ ਤਾਂ ਇੱਥੇ ਖੜ ਜੂੰਗੀ।
ਖੜ ਜਾਊਂਗੀ ਲੈ।
ਨਾ ਨਾ, ਮੈਂ ਨਹੀਂ ਕਹਿੰਦਾ ਬਹਿੰਦੀ, ਤੂੰ ਮਾਨਸਾ ਜਾਨੀ ਐ, ਕਹਿੰਦੇ ਘਰੇ ਕੌਣ ਹੈ?
ਤੇ ਤੂੰ?
ਨਾ ਮੈਂ ਨਹੀਂ ਰਹਿੰਦੀ, ਮੈਂ ਤਾਂ ਇੱਥੋਂ ਪਹਿਲਾਂ ਜਾਊਂਗੀ, ਮੈਂ ਨਹੀਂ ਰਹਿੰਦੀ ਰਹਿੰਦੀ ਘਰੇ, ਮੁੰਡੇ ਨੂੰ ਛੱਡ ਜਾ ਘਰੇ।
ਬੇਬੇ ਐ ਕਿਉਂ ਡਰੀ ਜਾਂਦੀ ਆ? ਕੋਈ ਮੈਂ ਪਾਗਲ ਤਾਂ ਨਹੀਂ? ਕੱਲ ਦੀ ਤੂੰ ਲੜਨੋਂ ਨਹੀਂ ਹਟਿਆ, ਬਾਹਰ ਕੇ ਬੰਦੇ ਫਿਰਦੇ ਸੀ, ਮੈਂ ਇਹਨਾਂ ਦਾ ਕਰਕੇ ਤੈਨੂੰ ਨੀਂਦ ਆਲੀਆਂ ਗੋਲੀਆਂ ਪਾਤੀਆਂ।
ਮੈਂ ਤਾਂ ਹਜੇ ਵੀ ਨੀਂਦ ਆਈ ਜਾਂਦੀ ਆ, ਮੈਂ ਤਾਂ ਕਹਿੰਦਾ ਇੱਧਰ ਤੇਰੇ ਬਣੇ ਦੇਖਦੀ, ਮੈਨੂੰ ਹੁਣ ਮੇਰਾ ਬਾੜ ਵਾਲੇ ਐਂ ਕਰ ਕਰ ਦੇਖਦੀ ਮੈਂ, ਮੇਰੀਆਂ ਤਾਂ ਅੱਖਾਂ ਨਹੀਂ ਖੁੱਲਦੀਆਂ।
ਬੇਬੇ ਐ ਕਰ, ਜੇ ਤੈਨੂੰ ਜ਼ਿਆਦੇ ਮੇਰੇ ਤੇ ਹੋਇਆ ਤਾਂ ਮੇਰੇ ਤੇ ਨਹੀਂ ਵਿਸ਼ਵਾਸ ਕਰਦੀ, ਭੈਣ ਨੂੰ ਫੋਨ ਕਰ ਦੇ, ਭੈਣ ਤੇਰੇ ਕੋਲੇ ਆ ਜੂਗੀ।
ਨਾ ਮੈਂ ਤਾਂ ਕਿਸੇ ਨੂੰ ਨਹੀਂ ਫੋਨ ਕਰਦੀ, ਨਾ ਮੈਂ ਕਿਸੇ ਨੂੰ ਸੱਦਾ, ਨਾ ਮੈਨੂੰ ਲੋੜ ਹੈਗੀ। ਤੂੰ ਆਪਦੇ ਘਰੇ ਰਹਿ, ਮੈਂ ਤਾਂ ਇੱਥੇ ਹੀ ਮੰਜਾ ਡਾਹੂੰਗੀ ਆਪਦਾ, ਜਿੰਨਾ ਚਿਰ ਮੁੰਡਾ ਨਹੀਂ ਨਾ, ਮੁੰਡਾ ਬਾਹਰ ਨੂੰ ਗਿਆ ਕਿ ਅੰਦਰ ਹੀ ਹੈ?
ਉਹ ਤਾਂ ਵਗ ਗਿਆ ਬਾਹਰ ਨੂੰ।
ਬਸ ਫਿਰ ਮੈਂ ਨਹੀਂ ਜਾਂਦੀ ਕਹਿੰਦੇ, ਮੁੰਡੇ ਨੂੰ ਘਰੇ ਛੱਡ ਜਾ।
ਉਹ ਆਪਦੀ ਧੀ ਤੇ ਤਾਂ ਯਕੀਨ ਕਰ ਲੇਂਗੀ, ਮੇਰੇ ਤੇ ਤਾਂ ਨਾ ਕਰ, ਮੈਂ ਤਾਂ ਬਗਾਨੀ ਧੀ ਆ।
ਮੈਂ ਤਾਂ ਕਹਿੰਦੀ ਤੇ ਮੈਂ ਤਾਂ ਕਿਸੇ ਤੇ ਯਕੀਨ ਨਹੀਂ ਕਹਿੰਦਾ, ਮੈਂ ਤਾਂ ਆਪਦੇ ਮਨ ਤੇ ਯਕੀਨ ਆ, ਮੈਂ ਨੀ ਯਕੀਨ ਕਰਦੀ ਕਿਸੇ ਤੇ।
ਉਹ ਮੈਂ ਫੋਨ ਕਰਦਾ ਨਹੀਂ ਉਹਨੂੰ, ਤੇਰੇ ਕੋਲੇ ਆ ਜੂਗੀ, ਉਹ ਮੈਂ ਜਾਇਆ ਨਹੀਂ ਆ।
ਨਾ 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 ਨਾ, ਮੈਂ ਨਹੀਂ ਕਿਸੇ ਨੂੰ ਨਾ ਫੋਨ ਕਰ।
ਨਾ ਹੁਣ ਕਿਹਦੇ ਜਾਏਂਗੀ ਤੂੰ?
ਜੇ ਤੂੰ ਜਾਏਂਗੀ ਮੈਂ ਤਾਂ ਇੱਥੋਂ ਪਹਿਲਾਂ ਜਾਊਂਗੀ, ਨਹੀਂ ਤੂੰ ਆਪਦਾ ਘਰੇ ਵਗ ਜਾ, ਕੰਮ ਕਰ ਲੈ, ਮੈਂ ਇੱਥੇ ਬੈਠੀ ਹਾਂ।
ਬੜਾ ਜੱਬ ਹੋਇਆ, ਉਹ ਸੇਲ ਲੱਗੀ ਪਈ ਆ, ਜਾਣ ਦੇ ਦੇ, ਕਿਉਂ ਦੁਸ਼ਮਣ ਬਣੀ ਆ ਮੇਰੀ?
ਨਾ ਨਾ, ਮੈਂ ਜਦੋਂ ਮੁੰਡਾ ਆ ਕੇ ਘਰੇ ਉਦੋਂ ਵਗ ਜੀ, ਅਸੀਂ ਮਾਂ ਪੁੱਤ ਰਹਿ ਜਾਂਗੇ।
ਬਹਿ ਜਾ ਭਾਈ, ਬਹਿ ਜਾ।
ਤੂੰ ਵਗ ਜਾ ਪਹਿਲਾਂ।
ਆ ਮੈਂ ਕਿੱਧਰ ਭੱਗ ਜਾ? ਮੈਂ ਤੈਨੂੰ ਕਿਤੇ ਡਾਈ ਜਾਂਦੀ ਅੰਦਰ?
ਨਾ ਨਾ, ਮੈਂ ਕਿਉਂ
ਨਹੀਂ ਆਈ ਫਿਰ ਤੂੰ ਨੱਬ ਰਹੀ, ਮੈਂ ਡਾਉਣੀ, ਮੈਂ ਫੜ ਕੇ ਖਿੱਚ ਕੇ ਸੁੱਟ ਦੂੰ।
ਆਏ ਕਿਵੇਂ ਡਰੇਂਗੀ ਕਹਿੰਦੇ, ਜੇ ਮੈਂ ਇੱਥੇ ਬਹਿ ਗਈ ਤੂੰ ਤਾਂ ਖਿੱਚ ਕੇ ਲੈ ਜਾਏਂਗੀ, ਇੱਥੇ ਮੈਂ ਖੜੀ ਹੈਗੀ ਹਜੇ।
ਹੈਂ? ਫਿਰ ਜੋ ਜਾਣ ਨਹੀਂ ਦਿੰਦੀ ਮੈਂ ਡਾ ਵੀ ਦੇਉ ਅੰਦਰ।
ਨਾ ਆਏ ਕਿਵੇਂ ਕਹਿੰਦੇ ਡਰੇਂਗੀ?
ਫਿਰ ਆ ਜਾ ਡਾਮਾ ਅੰਦਰ, ਚਲ ਪੜਾ ਜਾ, ਜੇ ਤੂੰ ਮੈਨੂੰ ਮਾਨਸਾ ਨਹੀਂ ਜਾਣਦੀ।
ਨਾ ਨਾ, ਆਏ ਮੈਂ ਮੱਲੋ ਮੱਲੀ ਆਪੇ ਵੜ ਜਾ, ਮੈਂ ਨਹੀਂ ਕਹਿੰਦੇ ਜਾਂਦੀ ਇੱਧਰ। ਮੈਂ ਤਾਂ ਇਹ ਇੱਥੋਂ ਡਰਦੀ ਇੱਥੇ ਖੜੀ ਹੈਗੀ, ਤੇਰਾ ਕੀ ਪਤਾ ਕਿ ਅੰਦਰ ਡਾਲੇ ਮੈਨੂੰ।
ਆ ਨਵਾਂ ਜੱਬ ਛਿੜ ਗਿਆ ਲੈ ਕਿਧਰੋਂ ਹੀ। ਆ ਮੈਂ ਨਹੀਂ ਡਾਉਂਦੀ, ਪੈਰੀਂ ਹੱਥ ਲਵਾ ਲਾ, ਮੈਂ ਤਾਂ ਪੈਰੀਂ ਹੱਥ ਲਵਾ ਲਾ।
ਛਿੜਿਆ ਨਹੀਂ ਛੇੜਿਆ ਤੈਂ। ਨਾ ਨਾ, ਮੈਨੂੰ ਤਾਂ ਲੋੜ ਨਹੀਂ ਪੈ ਰਹੀ ਤੇ ਛਿੜਿਆ ਨਹੀਂ ਛੇੜਿਆ ਤੈਂ। ਜੇ ਮੈਨੂੰ ਕੱਲ ਅੰਦਰ ਡਾਇਆ ਤੇ ਮੈਨੂੰ ਹਜੇ ਤੱਕ ਵੀ ਨੀਂਦ ਆਈ ਜਾਂਦੀ, ਖਬਰ ਤਾਂ ਕੀ ਪਾਇਆ। ਹੁਣ ਤਾਂ ਮੈਨੂੰ ਜਦੋਂ ਤੂੰ ਖਾਣ ਨੂੰ ਕਹੀ ਜਾਂਦੀ ਆ, ਉਦੋਂ ਵੀ ਡਰ ਲੱਗਦਾ।
ਆ ਬੋਲੀ ਜਾਂਦੇ, ਹਟ ਜਾ ਬੋਲਣ, ਉਹ ਝਾਕੀ ਜਾਂਦੇ ਆ ਇੱਧਰ ਬੰਦੇ।
ਝਾਕੀ ਜਾਂਦੇ ਫਿਰ ਤੂੰ ਝੁਕਾਉਣੀ ਆ ਅਗਲੇ ਨੂੰ, ਤੂੰ ਰੌਲਾ ਪਾਉਣੀ ਹੈਗੀ, ਕਿਉਂ ਮੈਨੂੰ ਬਾਹਰ ਡਾਉਣੀ ਹੈਗੀ? ਅਗਲਾ ਤਾਂ ਝਾਕੂਗਾ। ਮੈਂ ਤਾਂ ਉੱਥੇ ਮਿਸਤਰੀਆਂ ਕੋਲ ਖੜਦੀ ਆ ਜਾ ਕੇ, ਮੈਨੂੰ ਤਾਂ ਡਰ ਲੱਗਦਾ ਤੇ ਇੱਥੋਂ
ਬੂਮਾ ਮਰ ਜਾ, ਬੜਾ ਪੰਗਾ ਹੋਇਆ ਹੋ, ਉੱਡ ਗਈ ਲੈ। ਹੈਂ?
ਮਗਰ ਤਾਂ ਨਹੀਂ ਆਉਂਦੀ ਕਿਤੇ।
ਲੈ ਬੇਬੇ ਕਿੱਧਰ ਤੁਰੀ ਆਉਂਦੀ ਐ? ਬੇਬੇ ਤੂੰ ਕਿੱਧਰ ਜਾਨੀ ਐ?
ਹਾਂ ਭਾਈ, ਮੈਂ ਭਾਈ ਕਿੱਧਰ ਜਾਣਾ ਸੀ, ਮੈਂ ਤਾਂ ਮਿਸਤਰੀਆਂ ਦਾ ਕਰਕੇ ਖੜ ਗਈ ਉੱਥੋਂ, ਮੈਂ ਨਾ ਮੇਰੇ ਤਾਂ ਮਗਰ ਪੈ ਗਈ, ਮੈਨੂੰ ਤਾਂ ਡਰ ਲੱਗਦਾ ਸੀ ਮੈਨੂੰ ਫੇਰ ਨਾ ਬਾਹਰ ਆਵੇ। ਕਹਿੰਦੀ ਮੈਨੂੰ ਐ ਸੀ ਕਿ ਮੈਂ ਨਾ ਮਾਨਸਾ ਜਾਂਦੀ ਆ, ਡੀਪੂ ਵਾਲੇ ਆਏ ਲੀੜੇ ਲੈ ਕੇ ਆਉਂ, ਉੱਥੇ ਸੇਲ ਕੱਢੀ ਪਈ ਆ ਡੀਪੂ ਚ,
ਅੱਛਾ, ਕਹਿੰਦੀ ਮੈਂ ਮਾਨਸਾ ਜਾਨੀ ਆ।
ਮਾਨਸਾ ਜਾਂਦੀ ਆ।
ਉਹਦਾ ਬੇਬੇ ਮੈਨੂੰ ਵੀ ਕਹਿੰਦੀ ਸੀ, ਮੈਂ ਚੱਲ ਖੇਤ ਨੂੰ ਗੇੜੀ ਮਾਰ ਕੇ ਆਉਣਾ ਸੀਗਾ, ਮੈਂ ਮੁੜਿਆ ਆ। ਉਹ ਪਰ ਜਦੋਂ ਕੋਈ ਘਰੇ ਨਹੀਂ ਸੀ, ਉਹ ਛੱਡ ਕੇ ਤੈਨੂੰ ਜਾਂਦੀ ਐ ਇਕੱਲੀ ਨੂੰ। ਉਹਨੂੰ ਆ।
ਕੀ ਪਤਾ ਭਾਈ ਛੱਡ ਕੇ ਮੈਨੂੰ ਜਾਂਦੀ ਹੈਗੀ, ਡੀਪੂ ਚ ਜਾਂਦੀ ਸੀ ਮਾਨਸਾ, ਕਿ ਮੈਨੂੰ ਉਹ ਬਾਹਰ ਡਾਉਣ ਆਉਂਦੀ ਸੀ ਕੱਲ ਵਾਂਗੂ, ਮੈਨੂੰ ਤਾਂ ਡਰ ਲੱਗਿਆ।
ਉਹ ਬੇਬੇ ਤੂੰ ਕਿਉਂ ਡਰੀ ਜਾਂਦੀ? ਤੇਰਾ ਦਿਮਾਗ ਹੱਲਿਆ ਪਿਆ, ਕਿਉਂ ਤੈਨੂੰ ਕਮਰੇ 'ਚ ਬੰਦ ਕਰੂਗੀ ਉਹ?
ਨਹੀਂ ਨਹੀਂ ਭਾਈ, ਮੇਰਾ ਦਿਮਾਗ ਨਹੀਂ ਹੱਲਿਆ, ਮੈਨੂੰ ਤਾਂ ਉਹ ਤੋਂ ਡਰ ਲੱਗਦਾ ਜਦੋਂ ਮੈਂ ਕੱਲ ਡਾਤਾ ਉਹਨੇ ਅੰਦਰ। ਮੈਂ ਤਾਂ ਹੁਣ ਉਹ ਚਾਹ ਬਣਾਉਂਦੀ ਸੀ, ਮੈਂ ਤਾਂ ਚਾਹ ਵੀ ਨਹੀਂ ਪੀਤੀ ਉਹਦੇ, ਮੈਂ ਕਿਹਾ ਕੀ ਪਤਾ ਕੀ ਪਾ ਦੇ ਕੱਲ ਵਾਂਗੂ।
ਉਹ ਬੇਬੇ ਮੈਂ ਤੈਨੂੰ ਕੀ ਗੱਲ ਦੱਸਾਂ, ਆ ਉੱਤੇ ਇੱਥੇ ਮਿਸਤਰੀ ਲੱਗਿਆ, ਉਹ ਕੱਲ ਤੂੰ ਬੋਲਦੀ ਸੀਗੀ ਤਾਂ ਤੈਨੂੰ ਉਹਨੇ ਕਮਰੇ 'ਚ ਬੰਦ ਕੀਤਾ ਸੀਗਾ।
ਬੇ ਭਾਈ ਆ ਮਿਸਤਰੀਆਂ ਦੇ ਮਾਰੇ ਖੜੀ ਆ ਮੈਂ। ਮੈਨੂੰ ਤਾਂ ਐ ਸੀ ਜੇ ਮੇਰੇ ਨਾਲ ਬੋਲਣ ਲੱਗਿਆ ਮਿਸਤਰੀਆਂ ਨੂੰ ਬੋਲ ਮਾਰ ਦੂੰ। ਬੇ ਪੁੱਤ, ਜੇ ਸਾਡੇ ਘਰੇ ਰੌਲਾ ਪੈਂਦਾ ਹੋਇਆ ਮੈਨੂੰ ਛੁਡਾ ਦਿਓ, ਕੁੱਟਦੀ ਆ ਮੈਨੂੰ ਤਾਂ ਉਹ।
ਉਹ ਬੇ ਉਹ ਬੇਬੇ ਤੂੰ ਕਿਉਂ ਜਲੂਸ ਕੱਢੀ ਜਾਨੀ ਹੈ?
ਨਹੀਂ ਨਹੀਂ, ਉਹ ਦੇਖ ਦੇਖ ਭਾਈ ਜੱਗੇ, ਮੈਂ ਤੈਨੂੰ ਗੱਲ ਦੱਸਦੀ ਹੈਗੀ, ਜੇ ਮੇਰੀ ਨੂੰਹ ਲੜਨ ਲੁੜਨ ਲੱਗੀ, ਮੈਨੂੰ ਕੁੱਟਮਾਰ ਕਰਨ ਲੱਗੀ, ਮੈਨੂੰ ਛੁਡਾ ਦੇ ਪੁੱਤ ਬਣ ਕੇ।
ਉਹ ਬੇਬੇ ਆ ਜਾ ਤੂੰ, ਪਤਾ ਮਿਸਤਰੀ ਮਿਸਤਰੀਆਂ ਕੋਲ ਨਹੀਂ ਇੰਨੀਆਂ ਗੱਲਾਂ ਕਰੀ ਜਾਂਦੀ ਆ।
ਨਹੀਂ ਨਹੀਂ, ਆ ਜਾ ਕੇ ਮੈਂ ਨਾ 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 ਮੈਂ ਤਾਂ ਦੱਸ ਕੇ ਜਾਊਂ ਇਹਨਾਂ ਨੂੰ।
ਆ ਜਾ ਆ ਜਾ ਤੂੰ ਤਾਂ ਬੇਬੇ ਜਮੀ, ਤੇਰਾ ਤਾਂ ਮੈਨੂੰ ਤਾਂ ਦਿਮਾਗ ਹੀ ਨਹੀਂ ਠੀਕ ਹੈਗਾ।
ਦਿਮਾਗ ਕਿਉਂ ਨਾ ਠੀਕ ਹੈਗਾ ਭਾਈ?
ਹਾਂ,
ਉਹਨੂੰ ਤਾਂ ਹੁਣ ਤੂੰ ਕਹਿਣਾ ਨੀ, ਉਹ ਸਾਰਾ ਦਿਨ ਕਹਿੰਦਾ ਭੱਜੀ ਆਉਂਦੀ ਆ, ਕਹਿੰਦਾ ਬਾਹਰ ਬੰਨੀ, ਮੈਨੂੰ ਕਹਿੰਦਾ ਡਾਕੇ ਧਰ ਦੂਗੀ ਕੱਲ ਵਾਂਗੂ।
ਉਹ ਬੇਬੇ ਤੂੰ ਅੰਦਰ ਤਾਂ ਆ ਜਾ, ਅੰਦਰ ਜਾ ਕੇ ਗੱਲਾਂ ਕਰਾਂਗੇ, ਬਾਹਰ ਥੋੜੋ ਗੱਲਾਂ ਕਰਨ ਵਾਲੀਆਂ ਹੁੰਦੀਆਂ ਹੀ ਆ।
ਬਾਹਰ ਗੱਲਾਂ ਕਰਨ ਵਾਲੇ ਕੋਈ ਨਾ ਭਾਈ, ਜੇ ਮੈਂ ਰੌਲਾ ਪਾਉ ਮੈਨੂੰ ਛੁਡਾ ਤਾਂ ਦੇਣਗੇ, ਜੇ ਮੈਂ ਹੁਣ ਰੌਲਾ ਨਾ ਪਾਇਆ ਮੈਨੂੰ ਕੌਣ ਛੁਡਾਉਣ ਆਊਗਾ? ਮੈਨੂੰ ਤਾਂ ਇਹ ਅੰਦਰ ਤੀਜੇ ਦਿਨ ਡੱਕ ਕੇ ਬਹਿ ਜਾਂਦੀ ਆ।
ਲੈ ਆ ਜਾ ਬੇਬੇ, ਅੰਦਰ ਹੀ ਆ, ਤੂੰ ਇੱਥੇ ਕਿਉਂ ਬੈਠੀ ਆ?
ਨਾ ਨਾ, ਮੈਂ ਤਾਂ ਇੱਥੇ ਬੈਠੀ।
ਗਾਹਾਂ ਹੀ ਆ ਜਾ, ਕੋਈ ਗੱਲ ਨੀ।
ਨਾ ਨਾ, ਮੈਂ ਨਹੀਂ ਗਾਹਾਂ ਜਾਂਦੀ ਭਾਈ, ਮੈਨੂੰ ਤਾਂ ਡਰ ਲੱਗਦਾ, ਤਾਂ ਤੂੰ ਹੀ ਵਗ ਜਾ ਗਾਹਾਂ।
ਲੈ ਬੇਬੇ ਦਾ ਵੀ ਮੈਨੂੰ ਤਾਂ ਲੱਗਦਾ ਜਾਨਾ ਦਿਮਾਗ ਜਮਾਂ ਹੱਲੀ ਪਿਆ ਹੈਗਾ। ਉਹ ਮੈਂ ਖੜਾ, ਮੈਨੂੰ ਤਾਂ ਸੰਗ ਆਈ ਜਾਵੇ, ਮਿਸਤਰੀਆਂ ਨੂੰ ਕਹੀ ਜਾਵੇ। ਲੈ ਉਹ ਜਾ ਕੇ ਉਹਨੂੰ ਪੁੱਛਦਾ ਵੀ ਉਹ ਦੱਸ ਕਿਉਂ ਮਾਨਸਾ ਜਾਂਦੀ ਸੀ, ਕਿਉਂ ਤੁਸੀਂ ਪੰਗੇ ਛੇੜਦੇ ਹੋ? ਕੋਲੇ ਇੱਥੇ ਦਸ ਬੰਦੇ ਮਿਸਤਰੀ ਲੱਗੇ, ਹੁਣ ਇਹ ਕਲੇਸ਼ ਵਿੱਢੀ ਬੈਠੀਆਂ ਨੇ ਘਰੇ।
ਕੀ ਕਰਾਂ, ਹਰ ਕੇ ਜਵਾਬ ਦੇ ਕੇ ਆਉਣਾ ਪਿਆ ਉਹਨੂੰ ਵਿਚਾਰੀ ਨੂੰ। ਭੈਣੇ ਅੱਜ ਤਾਂ ਜਾ ਨਹੀਂ ਸਕਦੀਆਂ, ਚਲ ਕੱਲ ਨੂੰ ਦੇਖ ਲਾਂਗੇ ਕੀ ਹੈ, ਕੱਲ ਤੱਕ ਬੇਬੇ ਸੈੱਟ ਹੋ ਜੇ। ਪੰਗੇ ਤਾਂ ਮੈਂ ਹੀ ਕਰਿਆ ਕੱਲ, ਜੇ ਬੇਬੇ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਦਿੱਤੀਆਂ ਤਾਂ ਬੁੜੀ ਮੈਥੋਂ ਡਰਨ ਲੱਗ ਗਈ। ਅੱਗੇ ਕਦੇ ਨਹੀਂ ਸੀ ਮੈਨੂੰ ਕਿਹਾ ਵੀ ਤੂੰ ਜਾ ਨਾ, ਅੱਜ ਦੇ ਲੈ ਡਰ ਡਰ ਹੀ ਉੱਡਣ ਲੱਗ ਗਈ। ਕਹਿੰਦੀ ਜੇ ਤੂੰ ਜਾਏਂਗੀ ਮੈਂ ਤਾਂ ਬਾਹਰ ਨੂੰ ਜਾਂਦੀ ਆ, ਮੁੰਡੇ ਨੂੰ ਛੱਡ ਜਾ, ਨਾ ਮੈਂ ਕੁੜੀ ਨੂੰ ਸੱਦਾਂ ਆਪਦੀ ਨੂੰ ਤੇ ਨਾ ਮੈਂ ਅਹ, ਤੈਨੂੰ ਜਾਣ ਦੇਵਾਂ, ਮੈਂ ਤਾਂ ਜਾਣ ਨਹੀਂ ਦਿੰਦੀ। ਜੇ ਤੂੰ ਜਾਏਂਗੀ ਘਰੋਂ ਮੈਂ ਤਾਂ ਘਰੋਂ ਜਾਊਂਗੀ। ਲੈ ਘਰੋਂ ਭੱਜਣ ਲੱਗ ਗਈ। ਹੁਣ ਆ ਪੰਗਾ ਹੋਰ ਨਵਾਂ ਹੋ ਗਿਆ। ਮੈਨੂੰ ਕੀ ਪਤਾ ਸੀ ਵੀ ਐ ਪੰਗਾ ਛਿੜ ਜੂਗਾ ਇਹ। ਗੋਲੀਆਂ ਤਾਂ ਮਾਰੇ ਭਲੇ ਨੂੰ ਪਾਈਆਂ ਸੀ ਵੀ ਲੜਨੋਂ ਹਟ ਜੂਗੀ ਮੇਰੇ ਨਾਲ, ਹੈ ਲੜਾਈ ਬੰਦ ਕਰੀ ਸੀ, ਆ ਨਵਾਂ ਜੱਬ ਛਿੜ ਗਿਆ ਹੁਣ।
ਉਹ ਕਿਉਂ ਕਲੇਸ਼ ਕਰਦੀ ਹੋ ਰੋਜ਼? ਆ ਸਿਰ ਤੇ ਮਿਸਤਰੀ ਲੱਗੇ ਪਏ ਨੇ। ਉਹ ਬੇਬੇ ਫਿਰ ਤੁਰੀ ਜਾਂਦੀ ਸੀਗੀ,
ਭਲਾ ਬੇਬੇ ਤਾਂ ਹੁਣ ਪਾਗਲਾਂ ਵਾਂਗੂ ਡਰੀ ਜਾਂਦੀ ਆ। ਮੈਂ ਬੇਬੇ ਨੂੰ ਕੋਈ ਉਹੀ ਗੱਲ, ਬੇਬੇ ਗੱਲ ਤੇ ਕਲ- ਤਲਵਾਰ ਤਾਂ ਨਹੀਂ ਧਰੀ ਖੜੀ।
ਤਲਵਾਰ ਤਾਂ ਧਰੀ ਬੈਠੀ ਹੈ। ਜਦੋਂ ਮੈਂ ਤੈਨੂੰ ਕਿਹਾ ਸੀ ਮੈਂ ਖੇਤ ਗੇੜਾ ਮਾਰ ਕੇ ਆਉਣਾ, ਵੀ ਤੂੰ ਕਹਿੰਦੀ ਮੈਂ ਮਾਨਸਾ ਜਾਣਾ, ਉਹ ਤੂੰ ਨਾ ਜਾਂਦੀ। ਬੇਬੇ ਨੂੰ ਤੂੰ ਐਂ ਕਿਹਾ ਪਹਿਲਾਂ ਵੀ ਮੈਂ ਮਾਨਸਾ ਜਾਨੀ ਆ।
ਉਹ ਜਵਾਬ ਹੀ ਦੇ ਕੇ ਆਈਆਂ ਹੁਣ ਉਹਨੂੰ ਜਾ ਕੇ ਭੈਣ ਨੂੰ, ਐ ਕਹਿ ਕੇ ਆਈਆਂ ਵੀ ਭੈਣ ਕੱਲ ਨੂੰ ਦੇਖਾਂਗੇ, ਕੱਲ ਨੂੰ ਵਗ ਚੱਲਾਂਗੇ, ਹਰ ਕੇ ਐ ਕਹਿ ਕੇ ਆਈਆਂ। ਅੱਜ ਦਾ ਅਸੀਂ ਤਾਂ ਪ੍ਰੋਗਰਾਮ ਬਣਾਇਆ ਸੀ ਜਾਣ ਦਾ।
ਚੱਲ ਚੰਗਾ, ਉਹ ਚੰਗਾ ਤੂੰ ਪਰੇ ਜਵਾਬ ਦੇ ਆਈ।
ਹੋਰ ਕੀ ਕਰਾਂ ਫਿਰ?
ਉਹ ਦੇਖ ਲੈ ਬੇਬੇ,
ਫਿਰ ਤੂੰ ਰਹਿ ਜਾ ਮੈਂ ਘਰੇ, ਜੇ ਤੈਨੂੰ ਉਦੋਂ ਖੇਤ ਦੀ ਰਹੀ ਆਂ, ਮੈਂ ਖੇਤ ਜਾਣਾ ਖੇਤ ਜਾਣਾ।
ਉਹ ਬੇਬੇ ਦੇਖ ਲੈ, ਤੂੰ ਤਾਂ ਨਾ ਆਰਾਮ ਨਾਲ ਉਹ ਤਾਂ ਉੱਥੇ ਬੋਲੀ ਗਈ ਐ।
ਹਾਂ ਉਹ ਬੇਬੇ ਦੇ ਤਾਂ ਦਿਮਾਗੀ ਟੈਨਸ਼ਨ ਹੋ ਗਈ। ਐ ਕਰ ਬੇਬੇ ਨੂੰ ਬਠਿੰਡੇ ਲੈ ਜਾ, ਬੇਬੇ ਨੂੰ ਬਠਿੰਡੇ ਤੋਂ ਦਵਾਈ ਦਵਾ ਲਿਆ।
ਹਾਂ,
ਦਿਮਾਗੀ ਟੈਨਸ਼ਨ ਹੋ ਗਈ, ਬੇਬੇ ਦਾ ਦਿਮਾਗ ਹੱਲ ਗਿਆ।
ਬਠਿੰਡੇ ਤੋਂ ਉਹਨੂੰ ਲੈ ਜਾਂਗੇ।
ਹੈਂ
ਉਹ ਤੇਰੇ ਵਾਲੀ ਮੈਂ ਤੇਰਾ ਗੱਲ ਦਾ ਇੰਨੀ ਗੱਲ ਜਿਹੜੀ ਤੂੰ ਕਰੀ ਵੀ ਨੂੰ ਅੰਦਰ ਤਾੜਤਾ, ਮੈਂ ਤਾਂ ਗੁੱਸਾ ਇੰਨਾ ਮੰਨਿਆ ਹੱਦੋਂ ਵੱਧ। ਉਹ ਮੈਨੂੰ ਤਾਂ ਹੁਣ ਐਂ ਲੱਗਦਾ ਜਦੋਂ
ਮੈਨੂੰ ਤਾਂ ਐ ਲੱਗਦਾ ਹੈ, ਬੇਬੇ ਨੂੰ ਦਿਮਾਗੀ ਟੈਨਸ਼ਨ ਹੋ ਗਈ। ਕੱਲ ਮੈਂ ਉਹੀ ਨਹੀਂ ਸੀ ਪਾਈਆਂ ਗੋਲੀਆਂ ਹੀ ਬੋਲਦੀ ਸੀ, ਹਟਦੀ ਨਹੀਂ ਸੀ।
ਉਹ ਮਿਸਤਰੀਆਂ ਨੂੰ ਬੋਲ ਮਾਰੀ ਜਾਵੇ ਤਾਂ ਕਿ ਭਾਈ ਮੈਨੂੰ ਛਡਾ ਦਿਓ, ਮੈਨੂੰ ਕਿਤੇ ਕੁੱਟਣਾ ਨਾ ਲੱਗ ਜੇ।
ਮੈਨੂੰ ਤਾਂ ਐਂ ਲੱਗਦਾ ਬੇਬੇ ਆਪਣੀ ਹਿੱਲ ਗਈ। ਆ ਜਾ ਬੇਬੇ ਨੂੰ ਬਠਿੰਡੇ ਲੈ ਕੇ ਚੱਲ।
ਉਹ ਮੈਨੂੰ ਤਾਂ ਐਂ ਲੱਗਦਾਗਾ ਮੈਨੂੰ ਆਪ ਨੂੰ ਆਪਦੇ ਹੱਥੀਂ ਕਮਰੇ 'ਚ ਬੰਦ ਕਰਨੀ ਪਊ ਬੇਬੇ।
ਬੰਦ ਕਾਹਨੂੰ ਕਰਦਾ ਹੈ? ਬਠਿੰਡੇ ਤੋਂ ਦਵਾਈ ਦਵਾ ਲੈ, ਸੈੱਟ ਹੋ ਜੂਗਾ, ਉੱਥੇ ਵਧੀਆ ਦਵਾਈ ਦਿੰਦਾ। ਮੁੜ ਕੇ ਬੋਲਣੀ ਨਹੀਂ ਹੋਈ ਗੱਲ, ਲੈ ਕੇ ਗੋਲੀਆਂ ਆਰਾਮ ਨਾਲ ਪਈ ਰਿਹਾ ਕਰੂ। ਨਾਲੇ ਮੈਂ ਕਿਤੇ ਮਰਜ਼ੀ ਜਾਵਾਂ ਆਵਾਂ, ਮੈਨੂੰ ਟੈਨਸ਼ਨ ਮੁੱਕ ਜੂ।
ਚਲ ਐਂ ਕਰ, ਬੇਬੇ ਨੂੰ ਆਪਾਂ ਪੁੱਛਦੇ ਆਂ, ਆਪਾਂ ਬੇਬੇ ਨੂੰ ਦਵਾਈ ਦਵਾ ਲੈਣਾ।
ਆ ਜਾ, ਦੋਨੀ ਚੱਲਦੇ ਆਂ ਬੇਬੇ ਕੋਲੇ ਵੀ ਬੇਬੇ ਤੈਨੂੰ ਦਵਾਈ ਦਵਾ ਲਿਆ ਨਾ, ਤੇਰਾ ਦਿਮਾਗ ਸਾਨੂੰ ਥੋੜਾ ਜਿਹਾ ਐ ਨਾ ਕਹੀਂ ਵੀ ਤੇਰਾ ਦਿਮਾਗ ਕੱਲ ਗਿਆ, ਫਿਰ ਤਾਂ ਨੀ ਮੰਨਣਾ ਨੀ ਵੀ ਬੇਬੇ ਤੈਨੂੰ ਅੱਖਾਂ ਦੀ ਦਵਾਈ ਦਵਾ ਕੇ ਲਿਆਉਣਾ ਮੈਂ, ਤੇਰੀ ਨਿਗਾਹ ਘਟੀ ਪਈ ਐ।
ਸਾਰੇ ਪੰਗੇ ਤੇਰੇ ਛੇੜੇ ਨੇ। ਫਿਰ ਤੂੰ ਹੀ ਪੁੱਛੋ ਜਾ ਕੇ ਜੇ ਮੰਨ ਜੇ ਤਾਂ।
ਮੈਂ ਪੁੱਛਾਂ ਉਰੇ ਆ ਗਈ ਕਿੱਥੇ?
ਆ ਜਾ, ਉੱਥੇ ਹੀ ਬੈਠੀ ਐ, ਉਹ ਤਾਂ ਡਰੀ ਬੈਠੀ ਐ।
ਬੋਮਾ ਮਰ ਜਾ, ਤਾਂ ਅੰਦਰ ਵੀ ਨਹੀਂ ਵੜਦੀ। ਲੈ ਕਿੱਥੇ ਬੈਠੀ ਆ ਬਾਹਰ ਚ ਜਾਣ ਕੇ ਜਲੂਸ ਕੱਢੀ ਜਾਂਦੀ ਹੈਗੀ।
ਆ ਜਾ, ਉਹਨੂੰ ਮਨਾ ਲੈ ਜੇ ਮੰਨਦੀ ਐ ਤਾਂ।
ਉਧਰੋਂ ਉਹ ਦੇਖ ਲਾ, ਉਹ ਬੰਦੇ ਸਾਰੇ ਝਾਕੀ ਜਾਂਦੇ, ਫਿਰ ਤੂੰ ਕਹਦੇ ਨਾ ਤੂੰ ਬੋਲਦੀ ਐ।
ਉਹ ਮੈਂ ਤੈਨੂੰ ਬੱਖ ਦੀ ਉਰਾਂ ਆ ਕੇ ਗੱਲ ਕਰ ਲੈ, ਉੱਚੀ ਉਹ ਤਾਂ ਉਹ
ਉਹ ਤਾਂ ਪਈ ਐ। ਆ ਜਾ ਚੱਲ ਗਈ ਉਹਦੇ ਕੋਲ।
ਸਿਰ ਫੜੀ ਪਈ ਐ, ਕਿਹੜਾ ਪਈ ਐ?
ਉਹ ਜਦੋਂ ਦਿਮਾਗ ਕਰ ਲਿਆ ਹੁੰਦਾ ਬੰਦੇ ਦਾ ਸਿਰ ਹੀ ਦੁਖਦਾ ਹੁੰਦਾ।
ਉਹਦੇ ਮੂੰਹ ਤੇ ਨਾ ਕਹਿ ਦੀ।
ਮੈਂ ਮੂੰਹ ਤੇ ਕਿੱਥੇ ਕਹਿੰਦੀ ਐ, ਕਹਿੰਦੀ ਅੱਖਾਂ ਦੀ ਦਵਾਈ ਦਵਾ ਕੇ ਲੈ ਆ ਜਾ।
ਹਾਂ, ਤੂੰ ਇਹਦੇ ਨਾਲ ਕਰ ਗੱਲ ਇਹਦੇ ਨਾਲ ਜਿਵੇਂ ਬੇਬੇ ਮੰਨੇ।
ਬੇਬੇ ਬੇਬੇ ਡਰਦੀ ਕਾ?
ਬੇਬੇ ਤੂੰ ਡਰ ਕਿਉਂ ਡਰੀ ਜਾਂਦੀ ਐ? ਬਹਿ ਜਾ, ਬਹਿ ਜਾ ਬੇਬੇ, ਬਹਿ ਜਾ।
ਬਹਿ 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 ਜਾ, ਬਹਿ ਜਾ
ਬੇਬੇ ਤੂੰ ਐਂ ਕਿਉਂ ਡਰੀ ਜਾਂਦੀ ਐ? ਮੈਂ ਤੇਰੇ ਕੋਲੇ ਫਿਰਦਾ, ਐਂ ਕੀ ਕਰ ਦੂੰ ਤੈਨੂੰ ਇਹ?
ਭਾਈ ਮੈਨੂੰ ਤਾਂ ਡਰ ਲੱਗਦਾ ਹੈ, ਕੀ ਪਤਾ ਹੈ ਫੇਰ ਬਾਹਰ ਦੇ।
ਬੇਬੇ। ਉਹ ਬੇਬੇ ਤੂੰ ਇਹ ਨੀ ਕਹਿੰਦੀ ਸੀ ਮੇਰੀ ਨਿਗਾਹ ਘਟੀ ਪਈ ਐ?
ਨਹੀਂ, ਨਿਗਾਹ ਨਹੀਂ ਮੇਰੀ ਘਟੀ। ਜਿਹੜੀ ਤੂੰ ਕੱਲ ਦਵਾਈ ਦੂਈ ਪਾਤੀ ਗੋਲੀਆਂ ਗਾਲੀਆਂ, ਉਹਦੇ ਨਾਲ ਨੀਂਦ ਆਉਂਦੀ ਹੈ ਮੈਨੂੰ ਤਾਂ, ਨਿਗਾਹ ਨੂਗਾ ਨਹੀਂ ਘਟੀ।
ਐ ਕਰ, ਬੇਬੇ ਦੀਆਂ ਅੱਖਾਂ ਦਾ ਚੈੱਕਅਪ ਕਰਾ ਲੈ ਇੱਥੇ। ਬੇਬੇ ਬਠਿੰਡੇ ਨਾ ਸਸਤੀ ਦਵਾਈ ਦਿੰਦਾ ਉਹ ਡਾਕਟਰ।
ਬੇਬੇ ਆ ਤੇਰਾ ਸਿਰ ਤਾਂ ਦੁਖਦਾ, ਤੇਰੀ ਐਨਕ ਲਵਾ ਲਿਆਉਂਦੇ ਆ, ਬਠਿੰਡੇ ਵਗ ਚੱਲਦੇ ਆ।
ਹਾਂ
ਨਹੀਂ ਨਹੀਂ ਭਾਈ, ਮੇਰਾ ਸਿਰ ਆਪੇ ਹਟ ਜੂਗਾ। ਕਹਿੰਦੇ ਕੱਲਾ ਮੈਨੂੰ ਇਸੇ ਤੋਂ ਡਰ ਲੱਗਦਾ, ਮੈਨੂੰ ਫੇਰ ਨਾ ਬਾਹਰ ਦੇ। ਕਹਿੰਦੇ ਮੇਰੇ ਅੰਦਰ ਕ- ਸਾਹ ਬੰਦ ਕਰ ਰੱਖੇ ਨੇ, ਕਹਿੰਦੇ ਡਾ ਡਾ ਕੇ ਬਾਹਰ, ਮੈਨੂੰ ਤਾਂ ਡਰ ਪਿਆ ਪਿਆ।
ਉਹ ਬੇਬੇ ਕਿਉਂ ਤੇਰਾ ਬਾਰ ਬੰਦ ਕਰੂ? ਤੂੰ ਬੋਲੀ ਜਾਂਦੀ ਐ, ਬੁਰੀ ਲੱਗਦੀ ਐ।
ਬੇਬੇ ਡਰ ਨਹੀਂ ਪਿਆ ਤੈਨੂੰ, ਤੇਰਾ ਸਿਰ ਤਾਂ ਦੁਖਦਾ ਹੈ, ਤੈਨੂੰ ਸਿਰ ਦੀ ਪ੍ਰੋਬਲਮ ਹੋ ਰਹੀ ਹੈ। ਉਹ ਡਾਕਟਰ ਨਾ ਤੇਰੀ ਨਿਗਾਹ ਚੈੱਕ ਕਰਕੇ ਤੇਰੇ ਐਨਕ ਲਾ ਦੂਗਾ, ਫਿਰ ਨਹੀਂ ਤਾਂ ਤੂੰ ਮੈਥੋਂ ਡਰਨੋਂ ਹਟ ਜਾਏਗੀ ਤੇ ਨਾਲੇ ਤੈਨੂੰ ਨੀਂਦ ਆਉਣੋਂ ਹਟ ਜੂਗੀ। ਐ ਕਰ, ਤੂੰ ਚੜ੍ਹ ਇਹਦੇ ਨਾਲ ਲੈ ਕੇ ਜਾ ਬੇਬੇ ਨੂੰ।
ਨਾ ਨਾ, ਮੈਂ ਨਹੀਂ ਜਾਂਦੀ ਕਿਤੇ। ਕਹਿੰਦੇ ਆਪੇ ਨੀਂਦ ਆਜੂ, ਸਭ ਕੁਝ ਆਜੂਗਾ, ਤੂੰ ਮੇਰਾ ਖਹਿੜਾ ਛੱਡ ਦੇ ਬਸ। ਕਹਿੰਦੇ ਤੂੰ ਚਾਹ ਪਾਣੀ ਨਾ ਮੈਨੂੰ ਫੜਾ, ਮੈਨੂੰ ਤੇਰੇ ਤੇ ਤਵਾਰੀ ਨੀ, ਕੀ ਪਤਾ ਕੀ ਪਾ ਦੇ, ਮੈਂ ਤਾਂ ਆਪੇ ਕਰਕੇ ਪੀ ਲੂੰ ਜਾਂ ਮੇਰਾ ਪੁੱਤ ਫੜਾ ਦੂੰ, ਮੈਂ ਨਹੀਂ ਪੀਂਦੀ ਹੁਣ।
ਲੈ ਕਰ ਲੈ ਬੇਬੇ ਨਾਲ ਗੱਲ।
ਕੱਲਾ ਨਾ
ਬੇਬੇ ਤਾਂ ਹੁਣ ਜਮਾਂ ਡਰੀ ਬੈਠੀ ਹੈਗੀ।
ਲੈ ਉਹੀ ਸ਼ੱਕ ਕਰੀ ਜਾਂਦੀ ਹੈ ਮੇਰੇ ਤੇ, ਹੁਣ ਮੈਂ ਇਹਨੂੰ ਕੀ ਪਤਾ ਅੱਜ ਪਾਇਆ ਕੁਛ, ਅੱਜ ਪਾਈਆਂ ਤੈਨੂੰ ਨੀਂਦ ਆਉਣ ਗੋਲੀਆਂ ਮੈਂ।
ਕੀ ਪਤਾ ਭਾਈ, ਮੈਨੂੰ ਤਾਂ ਨੀਂਦ ਅੱਜ ਵੀ ਆਈ ਜਾਂਦੀ ਹੈ, ਕੀ ਪਤਾ ਪਾਈਆਂ ਕਿ ਨਾ ਪਾਈਆਂ। ਅੱਜ ਤਾਂ ਮੈਂ ਇੱਥੇ ਬੈਠੀ ਹਾਂ, ਜਦੋਂ ਮਾੜਾ ਜਿਹਾ ਬੋਲਦੇ ਮੈਂ ਉਹਦੀਆਂ ਉੱਭੜ ਵਾਂਗ ਵਾਂਗੂ ਉੱਠਦੀ ਆ ਭੱਜ।
ਬੇਬੇ ਚੱਲ ਤੂੰ ਐਂ ਕਰ, ਖੜੀ ਹੋ, ਚੱਲ ਤੂੰ ਅੰਦਰ ਚੱਲ, ਅੰਦਰ ਬਹਿ ਜਾ, ਇੱਥੇ ਕਿਉਂ ਜਲੂਸ ਕੱਢੀ ਜਾਂਦੀ ਐ?
ਕਮਰੇ 'ਚ ਬਹਿ ਜਾ ਫਿਰ, ਕਮਰੇ 'ਚ ਤਾਂ ਨਹੀਂ ਮੈਂ ਕੋਈ ਨੂੰ
ਕੈਮਰੇ 'ਚ ਭਾਈ ਜਿੰਨਾ ਚਿਰ ਤੂੰ ਬੈਠਾ ਉਹਨਾਂ ਚਿਰ ਮੈਂ ਬੈਠੀ, ਜਦੋਂ ਤੂੰ ਆ ਗਿਆ।
ਹਾਂ, ਮੈਂ ਤੇਰੇ ਕੋਲੇ ਬੈਠੂੰਗਾ, ਆ ਜਾ, ਆ ਜਾ, ਮੈਂ ਤੇਰੇ ਕੋਲੇ ਬੈਠੂ।
ਜਾ ਕੋਲੇ ਬਹਿ ਜਾ।
ਉਹ ਆ ਜਾ ਹੁਣ ਤੂੰ ਵੀ।
ਵਗ ਜੋੜਿਆ ਕਿੱਥੇ ਨਵਾਂ ਜੱਬ ਛਿੜਿਆ ਗਿਆ ਇਹਦਾ। ਦਵਾਈ ਵੀ ਨਹੀਂ ਲੈਣ ਜਾਂਦੀ, ਜਦੋਂ ਇਹਨੂੰ ਆਖੀ ਜਾਂਦੇ ਆ ਵੀ ਬੁੜੀ ਦਾ ਦਿਮਾਗ ਕਰ ਲਿਆ ਪਿਆ, ਇਹਨੂੰ ਦਵਾਈ ਦਵਾ ਲਿਆ, ਮੰਨਦਾ ਇਹ ਨਹੀਂ, ਮਾਂ ਦੇ ਮੰਗਰੀ ਲੱਗ ਕੇ ਖੜ ਗਿਆ। ਹਾਂ ਮਾਂ ਤੇਰਾ ਸਿਰ ਦੁਖਦਾ ਹੈ। ਉਹ ਸਿਰ ਤਾਂ ਹੀ ਦੁਖਦਾ ਹੈ, ਸਿਰ ਫਿਰ ਦੁੱਖ ਨਹੀਂ ਆਉਣਾ, ਸਿਰ ਤੋਂ ਚੱਕਰ ਆਉਂਦੇ ਆ। ਜਦੋਂ ਬੰਦੇ ਨੂੰ ਮਾੜਾ ਦਿਮਾਗੀ ਨੁਕਸ ਹੋ ਜੇ ਉਹਦੀ ਚੱਕਰ ਆਉਣ ਲੱਗ ਜਾਂਦੇ ਆ। ਇਹਨੂੰ ਤਾਂ ਬੁੜੀ ਨੂੰ ਤਾਂ ਦਵਾਈ ਦਵਾ ਕੇ ਲਿਆਉਣੀ ਪਊ, ਐ ਨੀ ਇਹਨਾਂ ਦਾ ਕੰਮ ਲੋਟ ਆਉਂਦਾ। ਮੈਂ ਇਹਦੇ ਭਰਾ ਨੂੰ ਫੋਨ ਕਰਦੀ ਆ ਵੀ ਬਈ ਤੂੰ ਆ, ਬੇਬੇ ਨੂੰ ਲੈ ਕੇ ਜਾਣਾ ਬਠਿੰਡੇ ਤੇ ਗੱਡੀ 'ਚ ਸਿੱਟ ਲਾਂਗੇ ਫੜ ਕੇ, ਐ ਤਾਂ ਬੁੜੀ ਲੋਟ ਹੀ ਨਹੀਂ ਆਉਂਦੀ, ਐ ਤਾਂ ਇਹ ਜਾਂਦੀ ਨੀ।
ਬੇਬੇ, ਤੂੰ ਐਵੇਂ ਨਾ ਡਰੀ ਜਾਇਆ ਕਰ। ਉਹ ਤਾਂ ਪਤਾ ਨਹੀਂ ਕਿਵੇਂ ਉਹਨੂੰ ਤੂੰ ਬਾਲਾ ਬੋਲਦੀ ਸੀ, ਮਿਸਤਰੀਆਂ ਨੂੰ ਬੁਰਾ ਲੱਗਦਾ ਸੀ, ਤਾਂ ਉਹਨੇ ਤੈਨੂੰ ਅੰਦਰ ਬੰਦ ਕਰਤਾ। ਕੋਈ ਤਰ੍ਹਾਂ ਦੁਸ਼ਮਣੀ ਨਹੀਂ ਹੈਗੀ ਉਹਦੀ।
ਦੁਸ਼ਮਣੀ ਭਾਈ ਉਹਦੀ ਤਾਂ ਨਹੀਂ ਹੈਗੀ, ਹੁਣ ਮੇਰਾ ਤਾਂ ਕਹਿੰਦੇ ਮਨ ਪਤਲਾ ਪੈ ਗਿਆ, ਮੈਨੂੰ ਤਾਂ ਉਹ ਤੋਂ ਡਰ ਲੱਗਦਾ। ਮੇਰਾ ਤਾਂ ਦਿਲ ਕਹਿੰਦੇ ਜਵਾਕਾਂ ਵਰਗਾ ਹੋਇਆ ਪਿਆ, ਮੈਨੂੰ ਤਾਂ ਉਹਨੂੰ ਜੇ ਕਾਹਲੀ ਕਾਹਲੀ ਤੁਰ ਜੇ ਫੇਰ ਵੀ ਡਰ ਲੱਗਦਾ।
ਉਹ ਬੇਬੇ, ਤਾਂ ਅਸੀਂ ਤੈਨੂੰ ਕਹਿੰਦੇ ਸੀ ਵੀ ਤੈਨੂੰ ਦਵਾਈ ਦਵਾ ਲੈ, ਤੂੰ ਕਿਹੜਾ ਮੰਨਦੀ ਐ ਫਿਰ ਕਿਸੇ ਦੀ ਗੱਲ?
ਮੈਂ ਭਾਈ ਦਵਾਈ ਨੂੰ ਤਾਂ ਮੈਨੂੰ ਕੁਝ ਨਹੀਂ ਹੋਇਆ, ਕਹਿੰਦੇ ਐਵੇਂ ਦਵਾਈ ਦਵਾਈ ਕਰੀ ਜਾਂਦੇ ਹੋ। ਜੇ ਮਾੜਾ ਮੋਟਾ ਕਹਿੰਦੇ ਉਹ ਮੇਰੇ ਕੋਲ ਭਾਈ ਭਾਈ ਨਾ ਆਵੇ, ਕਹਿੰਦੇ ਉਹ ਮੈਨੂੰ ਚਾਹ ਪਾਣੀ ਨਾ ਫੜਾਵੇ, ਹੌਲੀ ਹੌਲੀ ਮੈਂ ਆਪੇ ਉਹਦੇ ਤੇ ਜਾਂ, ਹਜੇ ਤਾਂ ਮੈਨੂੰ ਉਹ ਤੋਂ ਡਰ ਲੱਗਦਾ।
ਬੇਬੇ, ਕੋਈ ਗੱਲ ਨਹੀਂ, ਮੈਂ ਘਰੇ ਹੀ ਹੈਗਾ, ਠੀਕ ਹੈ? ਤੈਨੂੰ ਉਹ ਕੁਛ ਨਹੀਂ ਕਹਿੰਦੀ। ਤੇ ਨਾਲੇ ਹੁਣ ਮੈਂ ਕਿੰਨਾ ਚਿਰ ਹੋ ਗਿਆ ਤੇਰੇ ਕੋਲ, ਕਿੰਨਾ ਚਿਰ ਮੈਂ ਬੈਠਾ ਰਹੂੰਗਾ? ਤੇ ਮੈਂ ਮੱਝਾਂ ਨੂੰ ਮਾੜਾ ਜਿਹਾ ਨੀਰਾ ਪਾਇਆ ਵਾਂ।
ਪਾ ਦੇ ਭਾਈ ਨੀਰਾ ਤਾਂ ਚੱਲ।
ਹਾਂ, ਬੈਠੀ ਰਹੀ ਬੇਬੇ ਇੱਥੇ, ਕੋਈ ਗੱਲ ਨਹੀਂ, ਤੈਨੂੰ ਕੋਈ ਨਹੀਂ ਕੁਛ ਕਹਿਣਾਗਾ।
ਨਾ ਬੈਠ ਬੈਠੀ ਠੀਕ ਹੈ।
ਜੇ ਤੈਨੂੰ ਚਾਹ ਪਾਣੀ ਫੜਾਇਆ ਹਰਪ੍ਰੀਤ ਤੋਂ ਫੜ ਲਈ ਤੂੰ।
ਨਾ ਕੋਈ ਨਾ ਪੁੱਤ, ਫੜ ਲੂੰਗੀ।
ਹਾਂ, ਕੋਈ ਨਾ, ਮੈਂ ਹੁਣੀ ਤੇਰੇ ਕੋਲ ਹੁਣੀ ਆ ਜਾਊਂਗਾ, ਪੰਜ ਮਿੰਟ ਦੇ ਅੰਦਰ ਅੰਦਰ ਹੀ ਆ ਜਾਊਂ।
ਬਾਹਲਾ ਚਿਰ ਨਾ ਲਾਈ ਪੁੱਤ ਬਣ ਕੇ, ਹੁਣੇ ਆ ਜੀ।
ਬਸ ਮੈਂ ਮੈਂ ਨੀਰਾ ਪਾ ਕੇ ਉਹਦੀ ਆ ਜਾਊਂ ਬੇਬੇ।
ਚੰਗਾ ਚੰਗਾ ਪੁੱਤ। ਲੈ ਮੇਰੇ ਪੁੱਤ ਤਾਂ ਕਹਿੰਦਾ ਜੇ ਚਾਹ ਪਾਣੀ ਪ- ਫੜਾਇਆ ਹਰਪ੍ਰੀਤ ਨੇ ਫੜ ਲਈ। ਚਾਹ ਪਾਣੀ ਕਿਹੜਾ ਫੜਾਊਗੀ ਹਰਪ੍ਰੀਤ, ਕੁਛ ਪਾ ਕੇ ਦੇ ਦੂਗੀ। ਮੈਨੂੰ ਤਾਂ ਉਹ ਤੋਂ ਡਰ ਲੱਗਦਾਗਾ। ਤੂੰ ਤਾਂ ਕਹਿੰਦਾ ਨੀਰਾ ਪਾਉਣ ਵਗ ਗਿਆ ਭਾਈ, ਕਿਤੇ ਦੋਨੇ ਜੀ ਰਹਿ ਕਰਕੇ ਮੈਨੂੰ ਕਹਿੰਦਾ ਦਵਾਈ ਦਵਾਉਣ ਨਾ ਵਗ ਜਾਣ ਬਠਿੰਡੇ, ਕਿਤੇ ਮੇਰੇ ਬਿਜਲੀਆਂ ਲਵਾ ਦੇਣ। ਲੈ ਹੋ ਆਉਂਦੀ ਹੈ ਤੁਰੀ, ਮੈਂ ਤਾਂ ਅੱਕ ਜਾਂਦੀ ਹੈਗੀ, ਡਰ ਲੱਗਦਾ ਮੈਨੂੰ ਤਾਂ।
ਬੇਬੇ ਕਿੱਧਰ ਜਾਨੀ ਐ ਹੁਣ?
ਕਿੱਧਰ ਜਾਣਾ ਸੀ ਭਾਈ? ਮੈਂ ਨੀ ਮੁੜਦੀ ਮਰਦੀ ਹੁਣ, ਨਾ ਮੈਂ ਨੀ ਨਾ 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 ਨਾ।
ਨੀ ਬੇਬੇ ਮੁੜਿਆ, ਬੇਬੇ ਮੈਨੂੰ ਲੜੂਗਾ, ਤੂੰ ਨਾ ਜਾ। ਬੂਆ ਮਰ ਜਾਣਾ, ਉਹ ਉੱਡ ਗਈ ਤੇਰਾ। ਕਿੱਥੇ ਆ ਉਹ? ਉਹ ਤੂੰ ਕਿੱਥੇ ਐ? ਆ ਬੇਬੇ ਭੱਜ ਗਈ, ਬੂਮਾ ਮਰ ਜਾਵਾਂ, ਆਖੂਗਾ ਫਿਰ ਡੱਕਰਤੀ। ਲੈ ਮੈਂ ਥੋੜੀ ਡੱਕਰੀ, ਹੁਣ ਮੈਂ ਕੀ ਕਿਹਾ ਇਹਨੂੰ ਵੀ ਘਰੋਂ ਉੱਡ ਜਾ। ਮੈਂ ਤਾਂ ਉਧਰ ਨੂੰ ਤੁਰੀ ਜਾਂਦੀ, ਮੈਨੂੰ ਦੇਖ ਕੇ ਉੱਡ ਗਈ, ਉਹਦੇ ਕੰਨੀ ਜਾਵਾਂ। ਉਹ ਬੇਬੇ ਫੇਰ ਭਾਗੀ, ਕਿੱਥੇ ਐ?
ਉਹ ਕੀ ਹੋ ਗਿਆ, ਰੌਲਾ ਕਿਉਂ ਪਾਈ ਜਾਂਦੀ ਐ?
ਉਹ ਬੇਬੇ ਫੇਰ ਭਾਗੀ ਬਾਹਰ ਨੂੰ। ਮੈਂ ਤਾਂ ਐਂ ਅੰਦਰ ਆਉਂਦੀ ਸੀ ਤੇ ਬੇਬੇ ਉੱਠ ਕੇ ਉੱਡ ਲਈ, ਕਹਿੰਦੀ ਮੈਨੂੰ ਤਾਂ ਤੂੰ ਅੰਦਰ ਡਾਵੇਂਗੀ, ਮੈਨੂੰ ਤਾਂ ਦਵਾਈ ਦਵਾ ਕੇ ਲਿਆਉਂਗੇ। ਲੈ ਫਿਰ
ਉਹ ਲੈ, ਉਹਦਾ ਮੈਨੂੰ ਤਾਂ ਲੱਗਦਾ ਡਰ ਪੈ ਗਿਆ ਮਨ 'ਚ।
ਉਹ ਫਿਰ ਦਿਮਾਗੀ ਨੁਕਸ ਨਹੀਂ ਤਾਂ ਹੋਰ ਕੀ ਐ? ਲੈ ਜਾ ਉਹਨੂੰ ਤੂੰ, ਮੈਂ ਤੈਨੂੰ ਦੱਸਾਂ, ਮੈਂ ਮੇਰੇ ਭਰਾ ਨੂੰ ਫੋਨ ਕਰਦਾ ਨਹੀਂ ਆ।
ਉਹ ਲੈ ਕਿੱਥੇ ਜਾਵਾਂ, ਗਈ ਕਿੱਧਰ ਆ ਬੇਬੇ?
ਐ ਟੱਪ ਗਈ, ਇਹਨੂੰ ਪਈ ਆ ਗਲੀ ਪਿੰਡਾਂ ਵਾਲੀ।
ਤੇਰੇ ਪੰਗੇ ਛਿੜਿਆ, ਹੁਣ ਮੈਂ ਕਿੱਥੋਂ ਭਾਲ ਕੇ ਲਿਆਉਂਗਾ?
ਨਾ ਮੈਂ ਕਿਹੜੇ ਪੰਗੇ ਛੇੜੇ, ਮੈਂ ਉਹਨੂੰ ਆਖਿਆ ਸੀ ਤੂੰ ਦੇਖ ਕੇ ਆ। ਮੈਂ ਇਹਦੇ ਭਰਾ ਨੂੰ ਫੋਨ ਕਰਦੀ ਆ ਵੀ ਬੇਬੇ ਬਠਿੰਡੇ ਲੈ ਕੇ ਜਾਣੀ ਐ। ਹੁਣ ਹੋਰ ਕੀ ਹੱਲ ਕਰੀਏ? ਬੇਬੇ ਨੂੰ ਤਾਂ ਬਠਿੰਡੇ ਲੈ ਜਾਣਾ ਪਊਗਾ। ਮੈਂ ਕਰਦੀ ਆ ਮੁੰਡੇ ਨੂੰ ਫੋਨ।